ਕਰੋਨਾ ਦੇ ਵਿੱਚ ਲੋਕ ਰੁਜ਼ਗਾਰ ਕਿਸੇ ਦੇ ਛੁੱਟੇ ਵੀ ਨੇ, ਕਿਸੇ ਨੂੰ ਮਿਲੇ ਵੀ ਨੇ।
ਹੂੰ ਹੂੰ ਮਿਲੇ ਵੀ ਨੇ।
ਇੱਕ ਐਂ ਸਮਝ ਲਓ ਕਿ ਉਸ ਟਾਈਮ ਆਪਾਂ ਨੂੰ ਇੱਕ ਰੁਜ਼ਗਾਰ ਮਿਲ ਗਿਆ। ਤੇ ਜੇ ਕਹੀਏ ਕਿ ਘਰਦਿਆਂ ਕੋਲੋਂ ਉਹ ਵੀਹ ਸਾਲ ਦੀ ਉਮਰ ਦੇ ਵਿੱਚ ਦੋ ਤਿੰਨ ਲੱਖ ਰੁਪਏ ਮੰਗੀਏ, ਅਗਲਾ ਕਹਿੰਦਾ ਵੀ ਯਾਰ ਇਹਨੇ ਗਵਾਈ ਦੇਣਾ।
ਹੂੰ ਹੂੰ ਬਹੁਤ ਵੱਡੀ ਗੱਲ ਗਵਾਹੀ ਦੇਣਾ।
ਠੀਕ ਹੈ ਜੀ, ਇਹ ਚੀਜ਼ ਸੀਗੀ ਉਦੋਂ ਵੀ ਤੇ ਬਟ ਫਿਰ ਵੀ ਚਲੋ ਸਾਥ ਦਿੱਤਾ।
ਹੂੰ ਹੂੰ
ਬਾਕੀ ਕਹਿਣ ਵਾਲਿਆਂ ਨੇ ਕਿਹਾ ਵੀ ਆ ਵੀ ਕੀ ਕਰਨ ਲੱਗੇ ਹੋ, ਪਰ ਅੱਜ ਉਹੀ ਕੰਮ ਨੂੰ ਸਲਾਹੁੰਦੇ ਨੇ ਕਿ ਹਾਂ ਬਹੁਤ ਵਧੀਆ ਹੈ।
ਹੂੰ ਹੂੰ ਠੀਕ।
ਤਕਰੀਬਨ ਜੀ ਸਟਾਰਟਿੰਗ ਦੇ ਵਿੱਚ ਆਪਾਂ ਕੋਈ ਉਦੋਂ ਕੜਕਨਾਥ ਤੋਂ ਕੰਮ ਸ਼ੁਰੂ ਕਰਿਆ ਸੀਗਾ, ਤੇਤੀ ਕੁ ਬਰਡ ਸੀਗੇ ਆਪਣੇ ਕੋਲ।
ਕੜਕਨਾਥ ਤੋਂ ਤੇਤੀ ਬਸ, ਓਨਲੀ ਤੇਤੀ ਹੈ।
ਜੀ ਜੀ ਜੀ, ਓਨਲੀ ਤੇਤੀ ਬਰਡ ਸੀਗੇ ਜੀ, ਗਿਣਤੀ ਦੇ ਤੇਤੀ ਬਰਡ ਹੀ ਲੈ ਕੇ ਆਏ ਸੀਗੇ ਤੇ ਤੇਤੀਆਂ ਦੇ ਵਿੱਚੋਂ ਤੀਹ ਕੁ ਆਪਾਂ ਸਕਸੈਸਫੁਲੀ ਪਾਲ ਲਏ ਸੀਗੇ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ। ਗੱਲ ਕਹਿੰਦੇ ਵੀ ਆ ਲੋਕ ਯਾਰ ਵੀ ਇਹ ਇਕੱਲੀਆਂ ਗੱਲਾਂ ਹੀ ਨੇ, ਠੀਕ ਹੈ ਜੀ, ਬਚਦਾ ਕੁਛ ਨਹੀਂ ਇਹਦੇ ਵਿੱਚੋਂ, ਕਹਿੰਦੇ ਵੀ ਨੇ ਲੋਕ ਇਹ।
ਠੀਕ ਹੈ ਜੀ, ਕਹਿੰਦੇ ਵੀ ਆ ਜੀ, ਬਿਲਕੁਲ ਜੀ ਜੀ, ਬਚਦਾ ਬਹੁਤ ਕੁਛ ਹੈ ਜੀ। ਹੁਣ ਇੰਨੇ ਲੰਮੇ ਸਮੇਂ ਤੋਂ ਤੁਸੀਂ ਪਹਿਲਾਂ ਵੀਡੀਓ ਕਰਨ ਆਏ ਸੀ, ਅੱਜ ਪੰਜ ਸਾਲ ਬਾਅਦ ਫੇਰ ਆਏ ਹੋ।
ਹਾਂਜੀ ਹਾਂਜੀ ਹਾਂਜੀ
ਜੀ ਆਪਣੇ ਕੋਲ ਡਬਲ ਐਫ ਜੀ, ਕੜਕਨਾਥ, ਸੋਨਾਲੀ, ਹੋਰ ਵੀ ਕਈ ਬਰੀਡਾਂ ਮਿਲ ਜਾਂਦੀਆਂ ਨੇ, ਲੇਕਿਨ ਜਿਹੜਾ ਆਪਣਾ ਮੇਨ ਜ਼ਿਆਦਾ ਕੰਮ ਹੈ ਆਰ I R ਤੇ ਬਲੈਕ ਐਸਟਰਲੋਪ, ਦੋਨੋਂ ਆਂਡਿਆਂ ਦੀਆਂ ਬਰੀਡਾਂ।
ਠੀਕ ਹੈ ਹਾਂਜੀ, ਠੀਕ ਹੈ ਜੀ।
ਸਭ ਤੋਂ ਵੱਡੀ ਦੇਸੀ ਫਾਰਮਿੰਗ ਦੇ ਵਿੱਚ ਮਾਰਕੀਟਿੰਗ ਦੀ ਆਉਂਦੀ ਹੈ।
ਹਾਂ ਜੀ।
ਠੀਕ ਹੈ ਜੀ, ਹਰ ਕੋਈ ਬੱਚਾ ਪਾਉਣ ਨੂੰ ਤਿਆਰ ਆ, ਹਰ ਕੋਈ ਮੁਰਗੀ ਪਾਉਣ ਨੂੰ ਤਿਆਰ ਆ, ਬਸ ਗੱਲ ਇੱਦਾਂ ਆ ਜਾਂਦੀ ਹੈ ਕਿ ਵੇਚਾਂਗੇ ਕਿੱਥੇ।
ਹੂੰ
ਇਸ ਟਾਈਮ ਸਾਡੇ ਵਾਲੀ ਮੁਰਗੀ ਤਕਰੀਬਨ ਪਚਾਸੀ ਪਰਸੈਂਟ ਆਂਡੇ 'ਤੇ ਚੱਲਦੀ ਹੈ ਜੀ, ਕਈ ਲੋਕ ਸੱਤਰ ਵੀ ਨਹੀਂ ਲੈ ਪਾਉਂਦੇ।
ਠੀਕ ਹੈ ਜੀ,
ਠੀਕ ਹੈ ਜੀ, ਇਹ ਸਾਰਾ ਖੁਰਾਕ ਦੇ ਉੱਤੇ ਡਿਪੈਂਡ ਆ, ਵਧੀਆ ਕੁਆਲਿਟੀ ਦੀ ਖੁਰਾਕ ਪਾਓ ਜੇ ਆਪਾਂ ਲਾਹਾ ਲੈਣਾ।
ਸਹੀ ਗੱਲ ਹੈ। ਹੂੰ
ਲੋਕ ਡਰ ਜਾਂਦੇ ਨੇ ਵੈਕਸੀਨ ਦੇ ਨਾਮ ਤੋਂ ਕਿ ਇੰਜੈਕਸ਼ਨ ਲੱਗਦਾ।
ਹੂੰ ਜੀ,
ਇੰਜੈਕਸ਼ਨ ਨਹੀਂ, ਸਿਰਫ ਆਪਾਂ ਪਾਣੀ ਦੇ ਵਿੱਚ ਦੇਣਾ ਜਾਂ ਇੱਕ ਅੱਖ ਦੇ ਵਿੱਚ ਡਰੋਪ ਪਾਉਣਾ।
ਪਾਣੀ ਦੇ ਵਿੱਚ ਦੇਣਾ। ਠੀਕ,
ਫਰਵਰੀ ਤੋਂ ਲੈ ਕੇ ਮਈ ਜੂਨ ਤੱਕ ਬੱਚਾ ਜਿਹੜਾ ਪੈ ਜੇ ਉਹ ਸਹੀ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜਾ ਬੱਚਾ ਪੈਂਦਾ ਆ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਲੇਟ ਹੋ ਜਾਂਦਾ। ਜੇ ਉਹ ਇਸ ਤਰੀਕੇ ਨਾਲ ਕੰਮ ਨਹੀਂ ਕਰਦਾ, ਗਰਮੀ ਦੇ ਵਿੱਚ ਵੀ ਪਹਿਲੇ ਸਾਲ ਹੀ ਮੁਰਗੀ ਆਪਣੇ ਕੋਲ ਰੱਖੂਗਾ ਉਹ, ਤਾਂ ਹੋ ਸਕਦਾ ਉਹਦਾ ਅੰਡਾ ਨਾ ਵਿਕੇ, ਫਿਰ ਉੱਥੇ ਉਹ ਡੀਮੋਟੀਵੇਟ ਹੋਊ।
ਹੂੰ ਹੂੰ ਲੈ ਵੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦਿਖਾਵਾਂਗੇ ਬਈ ਜ਼ੀਰੋ ਤੋਂ ਲੈ ਕੇ ਇੱਥੇ ਤੱਕ ਦਾ ਸਫ਼ਰ। ਆਪਾਂ ਅੱਜ ਆਏ ਹੋਏ ਆਂਗੇ ਬਈ ਪੋਲਟਰੀ ਫਾਰਮ ਦੇ ਵਿੱਚ ਤੇ ਪਿੰਡ ਹੈਗਾ ਬਈ ਪਟਿਆਲੇ ਦੇ ਜਮਾਂ ਕੋਲੇ, ਤੇ ਵੀਰ ਦੇ ਨਾਲ ਗੱਲਬਾਤ ਕਰਾਂਗੇ ਬਈ। ਲਗਭਗ ਪੰਜ ਤੋਂ ਛੇ ਸਾਲ ਦਾ ਸਫ਼ਰ ਹੈਗਾ ਤੇ ਇਸ ਸਫ਼ਰ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆਈਆਂ ਨੇ, ਕਿਉਂਕਿ ਬਈ ਆਉਂਦੀਆਂ ਵੀ ਨੇ। ਜਦੋਂ ਕੋਈ ਮੇਰਾ ਵੀਰ ਬਈ ਨਵਾਂ ਕੰਮ ਕਰ ਦਿੱਤਾ ਤਾਂ ਮੁਸ਼ਕਲਾਂ ਆਉਂਦੀਆਂ ਨੇ, ਤੇ ਉਹ ਮੁਸ਼ਕਲਾਂ ਦੇ ਵਿੱਚੋਂ ਨਿਕਲ ਕੇ ਕਿਵੇਂ ਇੱਥੇ ਤੱਕ ਆਏ, ਸਾਰੀ ਗੱਲਬਾਤ ਕਰ ਦਾਂਗੇ। ਬਣੇ ਰਹੋ ਵੀਡੀਓ ਦੇ ਵਿੱਚ ਤੇ ਚੱਲਦੀ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਬਈ ਜਦੋਂ ਕੋਈ ਮੇਰਾ ਵੀਰ ਪੰਜਾਬੀ ਭਰਾ ਕੰਮ ਕਰਦਾ ਗਾ ਤਾਂ ਆਪਣਾ ਫਰਜ਼ ਬਣਦਾ ਵੀ ਆਪਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਤਾਂ ਜੋ ਬਾਈ ਕੰਮ ਵੀਰ ਦਾ ਵਧੀਆ ਚੱਲ ਸਕੇ। ਚਲੋ ਬਾਈ ਜੀ, ਕਰ ਦਿਓ ਵੀਡੀਓ ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰੋ। ਆ ਜਾਓ ਬਾਈ, ਧੰਨਵਾਦ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵੀਰ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ, ਬਹੁਤ ਵਧੀਆ ਜੀ।
ਠੀਕ ਹੈ ਬਾਈ ਜੀ, ਆਪਾਂ ਕਿੱਥੇ ਖੜੇ ਆ ਇਸ ਟਾਈਮ ਜੀ?
ਇਸ ਟਾਈਮ ਆਪਾਂ ਭਾਜੀ ਦੇਵੀਗੜ੍ਹ ਰੋਡ ਭੁੰਨਰਹੇੜੀ, ਇਹ ਆਪਣਾ ਫਾਰਮ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਇਹ ਆਪਣਾ ਪੇਰਲ ਸਟੋਕ ਦਾ ਫਾਰਮ ਹੈ, ਇਹ ਥੋੜ੍ਹਾ ਜਿਹਾ ਭੁੰਨਰਹੇੜੀ ਤੋਂ ਪਿੱਛੇ ਪੈ ਜਾਂਦਾ ਜੀ।
ਠੀਕ ਹੈ ਬਾਈ ਜੀ। ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਬਾਈ ਜੀ ਇਹ ਕੰਮ ਕਰਦੇ ਨੂੰ, ਜੇ ਇਹਦੀ ਗੱਲਬਾਤ ਕਰੀਏ?
ਆਪਾਂ ਨੂੰ ਕੰਮ ਕਰਦਿਆਂ ਨੂੰ ਬਾਈ ਜੀ ਆਪਾਂ ਨੂੰ ਤਕਰੀਬਨ ਕੋਈ ਪੰਜ ਕੁ ਸਾਲ ਦੇ ਕਰੀਬ ਸਮਾਂ ਹੋ ਚੁੱਕਿਆ ਜੀ।
ਠੀਕ ਹੈ ਜੀ। ਇੱਧਰ ਕਿਵੇਂ ਆ ਗਏ ਜੀ ਪੋਲਟਰੀ ਦੇ ਵਿੱਚ ਜੇ ਆਪਾਂ ਗੱਲਬਾਤ ਕਰੀਏ ਜੀ?
ਬਸ ਜੀ ਸਟਾਰਟਿੰਗ ਦੇ ਵਿੱਚ ਪਹਿਲੀ ਵੀਡੀਓ ਜਦੋਂ ਆਪਾਂ ਕਰਵਾਈ ਸੀਗੀ, ਉਹ ਵੀ ਤੁਹਾਡੇ ਕੋਲ ਹੀ ਕਰਵਾਈ ਸੀਗੀ, ਤੇ ਸਟਾਰਟਿੰਗ ਦੇ ਵਿੱਚ ਉਸ ਟਾਈਮ ਕਰੋਨਾ ਤੋਂ ਬਾਅਦ ਦਾ ਦੌਰ ਚੱਲਿਆ ਸੀਗਾ, ਉਸ ਟਾਈਮ ਆਪਾਂ ਇਸ ਲਾਈਨ ਵੱਲ ਆਏ ਸੀਗੇ ਜੀ।
ਹਾਂਜੀ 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 ਠੀਕ ਹੈ ਜੀ। ਉਮਰ ਕਿੰਨੀ ਹੋ ਗਈ ਜੇ ਉਮਰ ਦੀ ਗੱਲਬਾਤ ਕਰੀਏ?
ਉਮਰ ਇਸ ਟਾਈਮ ਜੀ ਪੱਚੀ ਸਾਲ ਹੋ ਚੁੱਕੀ ਹੈ ਤੇ ਨਹੀਂ ਹਾਲੇ ਨਹੀਂ ਜੀ।
ਠੀਕ ਹੈ, ਵਿਆਹ ਹੋਇਆ ਨਹੀਂ ਜਾਣੀ ਕਿ। ਠੀਕ ਹੈ।
ਤੇ ਜਦੋਂ ਕਿ ਕੰਮ ਸਟਾਰਟ ਕਰਿਆ ਸੀ ਆਪਾਂ, ਉਦੋਂ ਤਕਰੀਬਨ ਵੀਹ ਕੁ ਸਾਲ ਦੀ ਉਮਰ ਸੀਗੀ।
ਹਾਂਜੀ, ਵੀਹ ਕੁ ਸਾਲ ਦੀ ਉਮਰ, ਠੀਕ ਹੈ ਜੀ।
ਹਾਂਜੀ ਜੀ ਜੀ।
ਛੋਟੀ ਉਮਰ ਦੇ ਵਿੱਚ ਇੱਧਰ ਕਿਵੇਂ ਆਉਣਾ ਹੋਇਆ, ਕੀ ਗੱਲਬਾਤ ਬਣ ਗਈ ਸੀਗੀ ਇਹ ਜੀ?
ਬਸ ਜੀ, ਜਦੋਂ ਕਰੋਨਾ ਦੇ ਵਿੱਚ ਲੋਕ ਰੁਜ਼ਗਾਰ ਕਿਸੇ ਦੇ ਛੁੱਟੇ ਵੀ ਨੇ, ਕਿਸੇ ਨੂੰ ਮਿਲੇ ਵੀ ਨੇ, ਇੱਕ ਐਂ ਸਮਝ ਲਓ ਕਿ ਉਸ ਟਾਈਮ ਆਪਾਂ ਨੂੰ ਇੱਕ ਰੁਜ਼ਗਾਰ ਮਿਲ ਗਿਆ।
ਹੂੰ ਹੂੰ ਮਿਲੇ ਵੀ ਨੇ। ਹਾਂਜੀ,
ਜਿਵੇਂ ਕਿ ਵਿਹਲੇ ਆਪਾਂ ਬੈਠੇ ਹੁੰਦੇ ਹਾਂ ਸਾਰੇ, ਫੋਨ ਹੀ ਹੁੰਦੇ ਸੀ ਉਸ ਟਾਈਮ ਕੋਲ, ਬਸ ਉੱਥੋਂ ਦੇਖ ਦੇਖ ਕੇ ਵੀਡੀਓ ਕਿਸੇ ਦੀ ਦੇਖ ਲਈ ਜਾਂ ਕਿਸੇ ਦੀ ਦੇਖ ਲਈ, ਇਸ ਚੀਜ਼ ਦਾ ਰੁਝਾਨ ਬਣ ਗਿਆ।
ਸਹੀ ਗੱਲ ਹੈ, ਸਹੀ ਗੱਲ ਹੈ। ਹੂੰ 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 ਠੀਕ ਹੈ ਜੀ।
ਤੇ ਛੋਟੇ ਹੁੰਦਿਆਂ ਵੀ ਸ਼ੌਂਕ ਸੀਗਾ ਇਸ ਚੀਜ਼ ਦਾ, ਕਦੇ ਇੱਦਾਂ ਦਸ ਵੀਹ ਮੁਰਗੇ ਮੁਰਗੀਆਂ ਰੱਖ ਲਏ ਘਰੇ, ਤਾਂ ਹੌਲੀ ਹੌਲੀ ਉਹ ਸ਼ੌਂਕ ਆਪਣਾ ਬਿਜ਼ਨਸ ਦੇ ਵਿੱਚ ਬਦਲ ਗਿਆ।
ਠੀਕ ਹੈ। ਹੂੰ ਹੂੰ ਉਦੋਂ ਕਿੰਨੇ ਰੱਖੇ ਸੀਗੇ ਜਦੋਂ ਜਦੋਂ ਆਪਣੇ
ਬਸ ਤਕਰੀਬਨ ਜੀ ਸਟਾਰਟਿੰਗ ਦੇ ਵਿੱਚ ਆਪਾਂ ਕੋਈ ਉਦੋਂ ਕੜਕਨਾਥ ਤੋਂ ਕੰਮ ਸ਼ੁਰੂ ਕਰਿਆ ਸੀਗਾ, ਤੇਤੀ ਕੁ ਬਰਡ ਸੀਗੇ ਆਪਣੇ ਕੋਲ।
ਕੜਕਨਾਥ ਤੋਂ? ਤੇਤੀ ਬਸ, ਓਨਲੀ ਤੇਤੀ ਹੈ।
ਜੀ ਜੀ ਜੀ, ਓਨਲੀ ਤੇਤੀ ਬਰਡ ਸੀਗੇ ਜੀ, ਗਿਣਤੀ ਦੇ ਤੇਤੀ ਬਰਡ ਹੀ ਲੈ ਕੇ ਆਏ ਸੀਗੇ, ਤੇ ਤੇਤੀਆਂ ਦੇ ਵਿੱਚੋਂ ਤੀਹ ਕੁ ਆਪਾਂ ਸਕਸੈਸਫੁਲੀ ਪਾਲ ਲਏ ਸੀਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਕਿਵੇਂ ਗੱਲਬਾਤ ਬਣੀ, ਕਿਵੇਂ ਅੱਗੇ ਵਧਿਆ ਸਿਲਸਿਲਾ ਇਹ?
ਉਸ ਤੋਂ ਬਾਅਦ ਜੀ ਆਪਾਂ ਜਿਵੇਂ ਹੌਲੀ ਹੌਲੀ ਦੋ ਤਿੰਨ ਕੁ ਸੌ ਬਰਡ ਤੋਂ ਕੰਮ ਸ਼ੁਰੂ ਕਰਿਆ, ਆਂਡੇ ਵਾਲੀ ਬਰੀਡ ਤੋਂ ਜਿਵੇਂ ਕਰਿਆ, ਆਂਡੇ ਵਾਲੀ ਬਰੀਡ ਤੋਂ ਸੀ, ਲੇਕਿਨ ਮਿਲ ਡਬਲ ਐਫ ਜੀ ਬਰੀਡ ਗਈ ਨੌਲੇਜ ਨਾ ਹੋਣ ਕਰਕੇ ਜੀ, ਕਿਉਂਕਿ ਉਹ ਚਿਕਨ ਵਾਲੀ ਬਰੀਡ ਆ, ਮੀਟ ਵਾਲੀ ਬਰੀਡ ਆ, ਉਹ ਆਂਡਾ ਘੱਟ ਦਿੰਦੀ ਹੈ, ਤਾਂ ਉਸ ਵਿੱਚੋਂ ਵੀ ਇੰਨਾ ਕੋਈ ਖਾਸ ਲਾਹਾ ਨਹੀਂ ਪ੍ਰਾਪਤ ਹੋਇਆ।
ਜੀ ਜੀ ਠੀਕ ਆ। ਨੌਲੇਜ ਨਾ ਹੋਣ ਕਰਕੇ। ਠੀਕ ਹੈ, ਠੀਕ ਠੀਕ ਹੈ ਜੀ।
ਤਾਂ ਹੌਲੀ ਹੌਲੀ ਜਿਵੇਂ ਜਿਵੇਂ ਨੌਲੇਜ ਆਈ ਗਈ ਤਾਂ ਫਿਰ ਆਰ I R breed ਵੱਲ ਆਏ, ਅਤੇ ਆਰ I R breed ਦਾ ਕੰਮ ਸਾਲ ਇੱਕ ਇੱਕ ਕਰਿਆ ਆਂਡੇ 'ਤੇ।
ਹੂੰ ਠੀਕ ਆ। ਹੂੰ
ਹੌਲੀ ਹੌਲੀ ਫਿਰ ਬੱਚੇ ਵਾਲੀ ਲਾਈਨ ਦੇ ਵਿੱਚ ਆਏ, ਬੱਚਾ ਵੇਚਣਾ ਸਟਾਰਟ ਕਰਿਆ, ਕਿਸੇ ਕੋਲ ਲੈ ਕੇ ਜਿਵੇਂ ਵੇਚਣਾ ਸਟਾਰਟ ਕਰਿਆ, ਕਿਉਂਕਿ ਆਪਣੀਆਂ ਮਸ਼ੀਨਾਂ ਉਸ ਟਾਈਮ ਨਹੀਂ ਹੁੰਦੀਆਂ ਸੀ।
ਹੂੰ ਬੱਚਾ ਵੇਚਣਾ ਚਾਹੁੰਦੇ। ਹੂੰ ਠੀਕ ਹੈ ਜੀ।
ਹੌਲੀ ਹੌਲੀ ਫਿਰ ਆਪਣੀਆਂ ਮਸ਼ੀਨਾਂ ਲੈ ਕੇ ਆਏ।
ਹੂੰ
ਆਪਣੀਆਂ ਮਸ਼ੀਨਾਂ ਲਿਆਉਣ ਤੋਂ ਬਾਅਦ ਫਿਰ ਆਂਡੇ ਦੀ ਬੜੀ ਸਮੱਸਿਆ ਹੁੰਦੀ ਸੀ ਕਿ ਆਂਡਾ ਕਿੱਥੋਂ ਲਈਏ।
ਆਂਡਾ ਕਿੱਥੋਂ ਆਈ ਹੈ? ਸਹੀ ਗੱਲ ਹੈ,
ਇੱਕ ਆਂਡਾ ਮਿਲ ਵੀ ਜਾਂਦਾ ਸੀ ਕਿ ਉਹ ਪਿਓਰਟੀ ਨਹੀਂ ਮਿਲਦੀ ਸੀਗੀ ਉਹ।
ਪਿਓਰਟੀ ਨਹੀਂ ਮਿਲਦੀ।
ਜੀ ਜੀ, ਕਿਉਂਕਿ ਅੱਗੇ ਜਿਸ ਨੂੰ ਵੀ ਬੱਚਾ ਦੇਣਾ ਉਹ ਪਿਓਰ ਲਊਗਾ ਤਾਂ ਹੀ ਅਗਲੇ ਕੋਲ ਜਾ ਕੇ, ਕਿਉਂਕਿ ਬੀਜ ਵਧੀਆ ਲਊਗਾ ਤਾਂ ਹੀ ਅਗਲੇ ਕੋਲ ਜਾ ਕੇ ਫਲ ਵਧੀਆ ਦਊਗਾ ਉਹ।
ਹੂੰ ਸਹੀ ਗੱਲ, ਸਹੀ ਗੱਲ ਹੈ, ਗਰੰਟੀ ਹੋਣੀ ਚਾਹੀਦੀ ਹੈ ਜਿਹੜੀ ਮੇਨ ਗੱਲ ਹੈਗੀ।
ਗਰੰਟੀ, ਹਾਂ ਜੀ ਹਾਂ, ਕਿਉਂਕਿ ਉਹ ਚੀਜ਼ ਦੀ ਫਿਰ ਉਦੋਂ ਗਰੰਟੀ ਨਹੀਂ ਦੇ ਪਾਉਂਦੇ ਸੀਗੇ ਪੂਰੀ ਪ੍ਰੋਪਰ ਤਰੀਕੇ ਨਾਲ।
ਹੂੰ ਠੀਕ ਹੈ ਜੀ।
ਅੱਜ ਫਿਰ ਹੁਣ ਹੌਲੀ ਹੌਲੀ ਆਪਣਾ ਪੇਰੈਂਟ ਤਿਆਰ ਕਰ ਲਿਆ ਅਸੀਂ, ਤਕਰੀਬਨ ਪਿਛਲੇ ਡੇਢ ਕੁ ਸਾਲ ਤੋਂ ਆਪਣਾ ਪੇਰੈਂਟ ਅਸੀਂ ਤਿਆਰ ਕਰਨ ਲੱਗ ਗਏ, ਅਤੇ ਆਪਣਾ ਹੀ ਆਂਡਾ ਹੁੰਦਾ ਹੁਣ ਇਸ ਟਾਈਮ ਆਪਣੇ ਕੋਲ, ਆਪਣਾ ਹੀ ਆਂਡਾ ਮਸ਼ੀਨਾਂ ਦੇ ਵਿੱਚ ਲਾਈਦਾ ਅਤੇ ਆਪਣੇ ਬੱਚੇ ਦੀ ਫੁੱਲ ਗਰੰਟੀ ਦੇਈਦੀ ਹੈ ਜੀ ਆਪਣਾ।
ਹੂੰ ਠੀਕ ਹੈ ਜੀ। ਜੀ ਠੀਕ ਆ, ਠੀਕ ਹੈ। ਸਾਰਾ ਕੁਝ ਯਾਨੀ ਕਿ ਹੁਣ ਆਪਣਾ ਹੀ ਹੋ ਗਿਆ।
ਜੀ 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 ਜੀ।
ਠੀਕ ਹੈ ਜੀ। ਮੁਰਗੇ ਕਿੰਨੇ ਹੋ ਗਏ ਹੁਣ, ਕਿਹੜੀ ਕਿਹੜੀਆਂ ਬਰੀਡਾਂ ਦੇ ਉੱਪਰ ਕੰਮ ਕਰ ਰਹੇ ਆ ਇਸ ਟਾਈਮ ਆਪਾਂ?
ਆਪਣੇ ਕੋਲ ਆਰ I R ਅਤੇ ਇੱਕ ਬਲੈਕ ਐਸਟਰਲੋ ਬਰੀਡ ਹੈ ਜੀ, ਇਹ ਦੋ ਬਰੀਡਾਂ 'ਤੇ ਆਪਾਂ ਜ਼ਿਆਦਾਤਰ ਕੰਮ ਕਰ ਰਹੇ ਹਾਂ।
ਹਾਂਜੀ, ਠੀਕ ਆ,
ਬਾਕੀ ਆਪਣੇ ਕੋਲ ਡਬਲ ਐਫ ਜੀ, ਕੜਕਨਾਥ, ਸੋਨਾਲੀ, ਹੋਰ ਵੀ ਕਈ ਬਰੀਡਾਂ ਮਿਲ ਜਾਂਦੀਆਂ ਨੇ, ਲੇਕਿਨ ਜਿਹੜਾ ਆਪਣਾ ਮੇਨ ਜ਼ਿਆਦਾ ਕੰਮ ਹੈ ਆਰ I R ਅਤੇ ਬਲੈਕ ਐਸਟਰਲੋਪ, ਦੋਨੋਂ ਆਂਡੇ ਵਾਲੀਆਂ ਬਰੀਡਾਂ ਦਾ।
ਠੀਕ ਆ ਜੀ, ਠੀਕ ਹੈ, ਠੀਕ ਹੈ ਜੀ।
ਜੀ
ਜੇ ਆਪਾਂ ਇਹਦੀ ਆਪਾਂ ਹੁਣ ਗੱਲਬਾਤ ਕਰੀਏ ਜੀ ਆਰ I R ਦੀ, ਇਹ ਕਿਵੇਂ ਹੈ ਬਰੀਡ ਜੀ?
ਜੀ ਜੀ। ਆਰ I R breed ਬੜੀ ਵਧੀਆ ਜੀ ਆਂਡੇ ਵਾਸਤੇ, ਜਿਹਨੇ ਆਂਡੇ ਦਾ ਕੰਮ ਕਰਨਾ ਹੈ ਉਹਦੇ ਵਾਸਤੇ ਬਹੁਤ ਵਧੀਆ ਬਰੀਡ ਆ।
ਠੀਕ ਹੈ ਜੀ। ਹੂੰ
ਢਾਈ ਸੌ ਤੋਂ ਦੋ ਸੌ ਅੱਸੀ ਆਂਡੇ ਸਾਲ ਦੇ ਦਿੰਦੀ ਹੈ ਇਹ ਬਰੀਡ।
ਠੀਕ ਹੈ ਜੀ।
ਹਾਂਜੀ, ਅਤੇ ਬੜੀ ਘੱਟ ਫੀਡ ਖਾ ਕੇ ਵਧੀਆ ਮੁਨਾਫਾ ਆਪਾਂ ਨੂੰ ਦਿੰਦੀ ਹੈ ਜੀ ਇਹ।
ਹੂੰ ਠੀਕ ਹੈ ਜੀ। Weight ਕਿੰਨਾ ਕੁ ਹੋ ਜਾਂਦਾ ਇਹਦਾ ਜੇ ਆਪਾਂ ਗੱਲਬਾਤ ਕਰੀਏ ਮੈਕਸੀਮਮ ਜੀ?
ਵੇਟ ਤਕਰੀਬਨ ਜਿਹੜੀ ਵਧੀਆ ਪਿਓਰ ਬਰੀਡ ਹੈ ਜੀ, ਉਹਦਾ ਡੇਢ ਕਿਲੋ ਤੋਂ ਲੈ ਕੇ ਅਠਾਰਾਂ ਸੌ ਗ੍ਰਾਮ ਤੱਕ ਜਾਂਦਾ weight। ਬਾਕੀ ਆਰ I R ਬਰੀਡਾਂ ਕਈ ਐਵੇਂ ਦੀਆਂ ਵੀ ਪਈਆਂ ਨੇ ਜਿਹਦਾ ਤਾਂ ਦੋ ਦੋ ਕਿਲੋ, ਦੋ ਕਿਲੋ ਪਲੱਸ ਵੀ ਹੋ ਜਾਂਦਾ weight, ਉਹ ਉਨੀ ਪਿਓਰਟੀ ਦੇ ਵਿੱਚ ਨਹੀਂ ਹੁੰਦੀ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਪਿਓਰਟੀ ਨਹੀਂ।
ਜਿੰਨਾ weight ਵਧੂਗਾ ਉਨਾ ਅੰਡਾ ਘਟੂਗਾ,
ਠੀਕ ਹੈ ਜੀ, ਮਿਕਸਿੰਗ ਹੋਊਗੀ ਯਾਨੀ ਕਿ ਜੇ ਆਪਾਂ ਗੱਲਬਾਤ ਨਾ ਕਿਸੇ ਨਾ ਕਿਸੇ ਉਹ ਨਾਲ ਬਰੀਡ ਨਾਲ ਨਾ।
ਮਿਕਸਿੰਗ ਹੋਊਗੀ ਜੀ। ਬਿਲਕੁਲ ਬਿਲਕੁਲ ਬਿਲਕੁਲ, ਜਿਹੜੀ ਸਹੀ ਬਰੀਡ ਹੈ ਜੀ ਡੇਢ ਕਿਲੋ ਤੋਂ ਲੈ ਕੇ ਅਠਾਰਾਂ ਸੌ ਗ੍ਰਾਮ ਤੱਕ ਹੀ ਹੋਊਗੀ।
ਹੂੰ ਜਿਵੇਂ ਆਪਣੇ ਕੋਲ ਇਹ ਬਰੀਡ ਚੱਲ ਰਹੀ ਹੈ ਨਾ।
ਬਿਲਕੁਲ, ਇਹਦਾ ਕਿਸੇ ਵੀ ਬਰਡ ਦਾ ਤੁਸੀਂ weight check ਕਰ ਲਿਓ, ਅਠਾਰਾਂ ਸੌ ਗ੍ਰਾਮ, ਸਾਢੇ ਅਠਾਰਾਂ ਸੌ ਗ੍ਰਾਮ ਵੀ ਨਹੀਂ ਹੁੰਦਾ ਕਿਸੇ ਦਾ।
ਹਾਂ ਠੀਕ ਹੈ ਜੀ। ਠੀਕ ਹੈ ਜੀ। ਮੁਰਗਾ ਵੱਡਾ ਹੁੰਦਾ ਨਾ, ਮੁਰਗਾ ਤਾਂ ਮੁਰਗਾ ਢਾਈ ਕਿਲੋ।
ਮੁਰਗਾ ਮੁਰਗਾ ਢਾਈ ਕਿਲੋ ਜੀ। ਹਾਂ ਹਾਂਜੀ ਜੀ।
ਠੀਕ ਹੈ ਜੀ। ਇਹ ਆਂਡੇ ਉੱਪਰ ਕਦੋਂ ਆਉਂਦੀ ਹੈਗੀ ਜੇ ਆਪਾਂ ਆਰ I R ਦੀ ਗੱਲਬਾਤ ਕਰੀਏ ਬੱਚੇ ਤੋਂ ਲੈ ਕੇ ਜੀ, ਬਾਂਡੇ ਤੋਂ?
ਆਂਡੇ ਤੇ ਦੇਖੋ ਜੇ ਕਈ ਤਰੀਕੇ ਨੇ ਜੀ ਆਂਡੇ ਤੇ ਲੈ ਕੇ ਆਉਣ ਦੇ।
ਹਾਂਜੀ,
ਕੋਈ ਆਂਡੇ ਤੇ ਲਿਆਉਣ ਲਈ ਇਹਦਾ ਅੱਠ ਮਹੀਨੇ ਦਾ ਸਮਾਂ ਵੀ ਲੱਗ ਜਾਂਦਾ, ਕਿਸੇ ਨੂੰ ਚਾਰ ਸਾਢੇ ਚਾਰ ਮਹੀਨਿਆਂ ਦੇ ਵਿੱਚ ਵੀ ਆਂਡਾ ਦੇ ਦਿੰਦੀ ਹੈ।
ਅੱਠ ਮਹੀਨੇ ਜੀ। ਇਹ ਕਿਵੇਂ ਅਲੱਗ-ਅਲੱਗ ਪੀਰੀਅਡ ਕਿਵੇਂ ਇਹਦਾ ਜੀ?
ਇਹਦਾ ਪੀਰੀਅਡ ਦੇਖੋ ਜੀ, ਕਈ ਵਾਰੀ ਜਿਵੇਂ ਕੋਈ ਕਿਸਾਨ ਵੀਰ ਬੱਚਾ ਲੈ ਜਾਂਦਾ ਤਾਂ ਸਟਾਰਟਿੰਗ ਦੇ ਵਿੱਚ ਉਹਨੂੰ ਨਹੀਂ ਪਤਾ ਹੁੰਦਾ ਵੀ ਕਿੰਨਾ ਇਹਦੇ ਤੇ ਖਰਚਾ ਆਉਣਾ।
ਹੂੰ ਠੀਕ ਹੈ ਜੀ।
ਸਪੋਜ਼ ਕਰੋ ਹਜ਼ਾਰ ਬੱਚਾ ਲੈ ਗਿਆ, ਉਹਦਾ ਤਿੰਨ ਲੱਖ ਰੁਪਇਆ ਖਰਚਾ ਆਉਣਾ ਜੀ ਉਹਦੇ ਤੇ ਪਾਲਣ ਤੇ।
ਹੂੰ ਠੀਕ ਹੈ ਜੀ।
ਉਹਨੂੰ ਉਨੀ ਪੂੰਜੀ ਉਹਨੇ ਜਮ੍ਹਾਂ ਨਹੀਂ ਕਰੀ ਹੁੰਦੀ, ਸਿਰਫ ਬੱਚਾ ਦੇਖ ਲਿਆ ਉਹਨੇ ਕਿ ਹਜ਼ਾਰ ਬੱਚਾ ਪਾ ਲਿਆ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਸਟਾਰਟਿੰਗ ਦੇ ਦੋ ਤਿੰਨ ਮਹੀਨੇ ਉਹ ਫੀਡ ਪਾ ਲੂਗਾ, ਜਦੋਂ ਆਂਡੇ ਦੇਣ ਦਾ ਟਾਈਮ ਆਉਣਾ ਉਦੋਂ ਫੀਡ ਤੋਂ ਹਟ ਜਾਂਦੇ ਨੇ ਪਾਉਣੋਂ, ਜਾਂ ਕੁਛ ਘਰ ਦਾ ਪਾਉਣ ਲੱਗ ਜਾਂਦੇ ਨੇ, ਜਾਂ ਕੋਈ ਸਬਜ਼ੀ ਹਰੀ ਜਾਂ ਕੁਛ ਵੀ ਪਾਉਣ ਲੱਗ ਜਾਂਦੇ ਨੇ।
ਠੀਕ ਹੈ। ਠੀਕ ਹੈ। ਹੂੰ ਠੀਕ ਹੈ, ਦੇਸੀ ਵਾਲਾ ਕੰਮ ਕਰਨ ਲੱਗ ਜਿਵੇਂ ਕਿ ਵੀ।
ਹਾਂ, ਜਿੰਨਾ ਉਹਨੇ weight ਲਿਆ ਹੁੰਦਾ ਉੱਥੋਂ ਫੇਰ ਬੈਕ ਆ ਜਾਂਦੀ ਹੈ।
ਹਾਂਜੀ।
ਯਾਨੀ ਕਿ ਡੇਢ ਮਹੀਨੇ ਦੇ ਵਿੱਚ ਵਿੱਚ ਕਿੱਥੇ ਆਂਡਾ ਦੇਣ ਲੱਗ ਜਾਣਾ ਸੀ ਜੇ ਤੁਸੀਂ ਤਿੰਨ ਮਹੀਨੇ ਫੀਡ ਪਾ ਲਈ ਉਹਨੂੰ।
ਠੀਕ ਹੈ। ਠੀਕ ਹੈ ਜੀ।
ਅਗਰ ਤੁਸੀਂ ਡੇਢ ਮਹੀਨਾ ਲਾਸਟ ਵਾਲਾ ਫੀਡ ਨਹੀਂ ਪਾਈ ਜਾਂ ਕਦੋਂ ਵੀ ਤੁਸੀਂ ਫੀਡ ਪਾਉਣੋਂ ਹਟ ਗਏ ਤਾਂ ਮੁਰਗੀ ਦਾ weight ਵਾਪਸ ਬੈਕ ਆਉਣਾ ਸ਼ੁਰੂ ਹੋ ਜਾਣਾ ਤੇ ਉਹਨੂੰ ਆਂਡਾ ਦੇਣ ਨੂੰ ਘੱਟੋ ਘੱਟ ਸੱਤ ਤੋਂ ਅੱਠ ਮਹੀਨੇ ਲੱਗ ਜਾਣੇ ਆ, ਤੇ ਫਿਰ ਵੀ ਉਹਨੇ ਉਹ ਪ੍ਰੋਡਕਸ਼ਨ ਦੇ ਵਿੱਚ ਆਂਡਾ ਨਹੀਂ ਦੇਣਾ ਜਿਹੜਾ ਉਹਨੇ ਫੀਡ ਪਾ ਕੇ ਦੇਣਾ।
ਹੂੰ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਇੱਥੇ ਫੀਡ ਦੀ ਆਪਾਂ ਗੱਲ ਕਰੀਏ, ਕਈ ਵੀਰ ਕਹਿਣਗੇ ਫੀਡ ਵਾਲਾ ਆਂਡਾ ਹੋਊਗਾ ਇਹ।
ਹੂੰ ਠੀਕ ਹੈ ਜੀ।
ਉਹ ਫੀਡ ਵਾਲਾ ਆਂਡਾ ਨਹੀਂ, ਉਹ ਫੀਡ ਉਹਦੀ ਖੁਰਾਕ ਹੈ ਜੀ। ਜਦੋਂ ਉਹਦੀ ਖੁਰਾਕ ਦੀ ਪੂਰਤੀ ਨਹੀਂ ਹੋਈ ਤਾਂ ਉਹਨੇ ਆਂਡਾ ਤੋਂ ਨਹੀਂ ਦੇਣਾ ਪ੍ਰੋਪਰ।
ਖੁਰਾਕ ਹੈ ਵੀਰ। ਹਾਂਜੀ।
ਇੱਕ ਸੌ ਵੀਹ ਗ੍ਰਾਮ ਇਹਦੀ ਖੁਰਾਕ ਹੈ, ਉਹ ਪੂਰੀ ਹੋਊਗੀ ਤਾਂ ਹੀ ਆਂਡਾ ਆਪਾਂ ਨੂੰ ਪੂਰੀ ਪ੍ਰੋਡਕਸ਼ਨ ਦੇ ਵਿੱਚ ਮਿਲੂਗਾ, ਨਹੀਂ ਤਾਂ ਆਪਾਂ ਨੂੰ ਆਂਡਾ ਨਹੀਂ ਮਿਲਣਾ ਜੀ।
ਠੀਕ ਹੈ ਜੀ। ਹਾਂ ਜੀ। ਹੂੰ ਠੀਕ ਠੀਕ ਹੈ ਜੀ।
ਜੀ
ਲਓ ਬਾਈ ਦੇਖ ਸਕਦੇ ਹੋ, ਯਾਨੀ ਕਿ weight ਦੇ ਉੱਪਰ ਡਿਪੈਂਡ ਕਰਦਾ ਵੀ ਇਹਨੇ ਆਂਡਾ ਕਦੋਂ ਦੇਣਾ ਹਨਾ।
ਬਿਲਕੁਲ, ਕਦੋਂ ਦੇਣਾ, ਬਿਲਕੁਲ। ਜੇ ਮੁਰਗੀ ਦਾ weight ਪੂਰਾ ਹੋਊਗਾ ਤਾਂ ਹੀ ਉਹ ਆਂਡਾ ਪ੍ਰੋਪਰ ਟਾਈਮ ਤੇ ਉੱਪਰ ਦਊਗੀ ਜੀ।
ਠੀਕ ਹੈ। ਠੀਕ ਹੈ ਜੀ।
ਜੀ
ਹੁਣ ਆਪਾਂ ਹਜ਼ਾਰ ਮੁਰਗੀ ਰੱਖ ਲਈ, ਠੀਕ ਹੈ ਜੀ, ਇਹ ਤੇ ਕਿੰਨਾ ਖਰਚਾ ਆਊਗਾ ਜੀ ਬੱਚੇ ਤੋਂ ਲੈ ਕੇ ਆਂਡਿਆਂ ਤੱਕ ਆਉਣ ਨੂੰ ਜੀ?
ਜੀ। ਆਂਡੇ ਤੋਂ ਜੇ ਦੇਖੋ ਤੁਸੀਂ ਫੀਡ ਤੇ ਉੱਪਰ ਰੱਖਣੀ ਹੈ ਤਾਂ ਮੁਰਗੀ ਦੋ ਸੌ ਸੱਤਰ ਰੁਪਏ ਤੋਂ ਲੈ ਕੇ ਤਿੰਨ ਸੌ ਰੁਪਏ ਦੇ ਵਿੱਚ ਵਿੱਚ ਤਿਆਰ ਹੋ ਜੂਗੀ।
ਆਰ I R ਤੇ? ਹਾਂਜੀ। ਇੱਕ ਮੁਰਗੀ।
ਉਹਦੇ ਵਿੱਚ ਆ ਗਿਆ ਜੀ ਆਪਣਾ ਦਵਾਈਆਂ ਦਾ ਖਰਚਾ, ਵੈਕਸੀਨੇਸ਼ਨ ਦਾ ਖਰਚਾ, ਬੱਚੇ ਨੂੰ ਲਿਆਉਣ ਦਾ ਖਰਚਾ।
ਹੂੰ ਹੂੰ ਠੀਕ ਹੈ ਜੀ।
ਕਿੰਨੇ ਰੁਪਏ ਦਾ ਵੀ ਆਪਾਂ ਬੱਚਾ ਲਿਆ, ਹਾਂ ਵੀਹ ਦਾ, ਪੱਚੀ ਦਾ, ਤੀਹ ਦਾ, ਪੈਂਤੀ ਦਾ, ਚਾਲੀ ਦਾ, ਜਿੰਨੇ ਦਾ ਵੀ ਆਪਾਂ ਬੱਚਾ ਪਰਚੇਜ਼ ਕਰਿਆ, ਉਹ ਪ੍ਰੋਪਰ ਖਰਚਾ ਉਹਦੇ ਵਿੱਚ ਪਾ ਕੇ ਆਪਾਂ ਨੂੰ ਦੋ ਸੌ ਸੱਤਰ ਤੋਂ ਤਿੰਨ ਸੌ ਰੁਪਏ ਦੇ ਵਿੱਚ ਤਿਆਰ ਹੋ ਜਾਂਦੀ ਹੈ ਮੁਰਗੀ ਜੀ।
ਕਿੰਨੇ ਦਾ ਵੀ ਲੈ ਲਿਆ ਜੀ? ਠੀਕ ਹੈ ਜੀ। ਹੂੰ ਠੀਕ ਠੀਕ ਹੈ ਜੀ। ਲੈ ਮਿੱਤਰੋ ਦੇਖ ਸਕਦੇ ਹੋ, ਯਾਨੀ ਕਿ ਦੋ ਸੌ ਸੱਤਰ ਤੋਂ ਲੈ ਕੇ ਤਿੰਨ ਸੌ ਰੁਪਏ ਦਾ ਖਰਚਾ ਆਉਂਦਾ ਨਾ।
ਬਿਲਕੁਲ ਜੀ।
ਠੀਕ ਹੈ ਜੀ। ਇਹ ਮੁਰਗੇ ਕਿੰਨੇ ਰੱਖਣੇ ਪੈਂਦੇ ਨੇ ਮੁਰਗੀ ਮੰਗ ਰਹੇ?
ਮੁਰਗੇ ਦੇਖੋ ਜੀ, ਜੇ ਤਾਂ ਤੁਸੀਂ ਇਕੱਲਾ ਆਂਡੇ ਦਾ ਕੰਮ ਕਰਨਾ ਤਾਂ ਕੋਈ ਵੀ ਮੁਰਗਾ ਰੱਖਣ ਦੀ ਲੋੜ ਨਹੀਂ ਆਪਾਂ ਨੂੰ, ਖੁਰਾਕ ਦੇ ਉੱਤੇ ਆਂਡਾ ਦੇਣਾ ਇਹਨੇ।
ਠੀਕ ਹੈ ਜੀ। ਠੀਕ ਹੈ ਜੀ।
ਜੇ ਤੁਸੀਂ ਹੈਚਿੰਗ ਦਾ ਕੰਮ ਕਰਨਾ, ਕੱਲ੍ਹ ਨੂੰ ਬੱਚਾ ਕਢਵਾਉਣਾ, ਮੁਰਗੀ ਦੇ ਆਂਡੇ ਦੇ ਵਿੱਚੋਂ, ਤਾਂ ਤੁਹਾਨੂੰ ਬਾਰਾਂ ਪਰਸੈਂਟ ਮੁਰਗਾ ਛੱਡਣ ਦੀ ਲੋੜ ਪੈਂਦੀ ਹੈ ਜੀ।
ਹੂੰ ਹੂੰ ਠੀਕ ਹੈ ਜੀ। ਦਸ ਮਗਰ ਕਿੰਨੇ ਹੋ ਗਏ ਜੀ ਗੱਲ?
ਇਹ ਸੌ ਮੁਰਗੀ ਮਗਰ ਬਾਰਾਂ ਮੁਰਗੇ ਹੋ ਗਏ ਜੀ, ਬਾਰਾਂ ਮੁਰਗੇ, ਬਾਰਾਂ ਪਰਸੈਂਟ ਹੋ ਗਿਆ ਜੀ ਇਹ ਜੀ।
ਸੌ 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 ਮਗਰ ਬਾਰਾਂ। ਠੀਕ ਹੈ ਜੀ। ਐਸਟਰੋਲੋਪ ਦੀ ਗੱਲਬਾਤ ਕਰੀਏ ਜੀ, ਇਹ ਕਿਵੇਂ ਰਹਿੰਦੀ ਹੈ ਬਰੀਡ ਜੀ?
ਜੀ ਐਸਟਰਲੋਪ ਵੀ ਬਹੁਤ ਵਧੀਆ ਬਰੀਡ ਹੈ ਜੀ।
ਹੂੰ।
ਇਹਦੇ ਜੇਕਰ ਦੋਨਾਂ ਦਾ ਕੰਪੈਰੀਜ਼ਨ ਕਰਿਆ ਜਾਵੇ ਤਾਂ ਕੋਈ ਖਾਸ ਫਰਕ ਨਹੀਂ ਹੈਗਾ ਆਂਡੇ ਦੇਣ ਦੇ ਵਿੱਚ, ਦੋਨੋਂ ਦਾ ਆਂਡਾ ਵਧੀਆ ਜੀ।
ਠੀਕ ਆ। ਹੂੰ
ਲੇਕਿਨ ਜੇ ਇਮਿਊਨਿਟੀ ਦੀ ਗੱਲ ਕਰੀ ਜਾਵੇ, ਕੋਈ ਬਰੀਡ ਮਜ਼ਬੂਤ ਹੁੰਦੀ ਹੈ, ਕੋਈ ਥੋੜ੍ਹੀ ਨਰਮ ਹੁੰਦੀ ਹੈ, ਤਾਂ ਬਲੈਕ ਐਸਟਰਲੋਪ ਥੋੜ੍ਹੀ ਜਿਹੀ ਮਜ਼ਬੂਤ ਹੈ ਇਹਦੇ ਨਾਲੋਂ ਜੀ।
ਹੂੰ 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 ਮਜ਼ਬੂਤ ਆ।
ਉਹਦਾ ਫੀਡ ਦਾ ਖਰਚਾ ਇਹਦੇ ਨਾਲੋਂ ਥੋੜ੍ਹਾ ਜਿਹਾ ਘੱਟ ਹੈ, ਮਾਈਨਰ ਜਿਹਾ ਘੱਟ ਹੈ, ਜਿਵੇਂ ਦਸ ਕੁ ਗ੍ਰਾਮ ਫੀਡ ਇਹਦੇ ਨਾਲੋਂ ਘੱਟ ਖਾਂਦੀ ਹੈ, ਉਹ ਘੱਟ ਖਾਂਦੀ ਹੈ।
ਠੀਕ ਹੈ। ਠੀਕ ਆ। ਘੱਟ ਖਾਂਦੀ ਹੈ। ਠੀਕ ਹੈ।
ਅਤੇ ਵੇਟ ਬਰਾਬਰ ਹੈ ਜੀ, ਵੇਟ ਬਰਾਬਰ ਹੈ।
ਵੇਟ? ਵੇਟ ਬਰਾਬਰ ਆ। ਠੀਕ ਆ।
ਉਹਦਾ ਇੱਕ ਇੱਕ ਹੋ ਗਿਆ ਕਿ ਸਟਾਰਟਿੰਗ ਦੇ ਵਿੱਚ ਜਿਵੇਂ ਆਪਾਂ ਉਹਨੂੰ ਪਾਲਦੇ ਹਾਂ ਤਾਂ ਇਹਦਾ ਜਿਵੇਂ ਦੋ ਸੌ ਸੱਤਰ ਰੁਪਏ ਖਰਚਾ ਆ, ਦੋ ਸੌ ਸੱਤਰ ਤੋਂ ਤਿੰਨ ਸੌ, ਉਹ ਢਾਈ ਸੌ ਰੁਪਏ ਤੋਂ ਤਿੰਨ ਸੌ ਰੁਪਏ ਦੇ ਵਿੱਚ ਵਿੱਚ, ਢਾਈ ਸੌ ਤੋਂ ਦੋ ਸੌ ਸੱਤਰ ਦੇ ਵਿੱਚ ਵਿੱਚ ਪਲ ਜਾਂਦੀ ਹੈ ਜੀ।
ਹੂੰ ਦੋ ਸੱਤਰ ਦੇ ਵਿੱਚ। ਠੀਕ ਹੈ ਜੀ।
ਇੰਨਾ ਕੁ ਫਰਕ।
ਬਰੀਡ ਹੈ ਕਿੱਥੋਂ ਦੀ ਜੇ ਆਪਾਂ ਉਹਦੀ ਗੱਲਬਾਤ ਕਰੀਏ ਜੀ?
ਬਲੈਕ ਐਸਟਰਲੋਪ ਆਸਟ੍ਰੇਲੀਆ ਦੀ ਬਰੀਡ ਹੈ ਜੀ ਅਤੇ ਆਰ I R ਅਮਰੀਕਾ ਦੀ ਬਰੀਡ ਹੈ ਜੀ।
ਹਾਂਜੀ ਹਾਂਜੀ। ਇਹ ਅਮਰੀਕਾ ਦੀ ਹੈ।
ਜੀ ਜੀ ਜੀ
ਠੀਕ ਆ। ਇੰਡੀਆ ਵਾਲੀ ਬਰੀਡ ਹੈ ਕੋਈ ਆਪਣੀ ਜਾਂ ਫਿਰ ਨਹੀਂ ਹੈ ਜੀ?
ਇੰਡੀਆ ਵਾਲੀਆਂ ਬਰੀਡਾਂ ਬਹੁਤ ਨੇ ਜੀ, ਲੇਕਿਨ ਇੰਨੀਆਂ ਆਂਡੇ ਦੀ ਕਾਮਯਾਬ ਨਹੀਂ ਹੈਗੀਆਂ ਬਰੀਡਾਂ ਜਿੰਨਾ ਇਹ ਆਂਡਾ ਦਿੰਦੀਆਂ ਨੇ ਬਾਹਰਲੀਆਂ ਬਰੀਡਾਂ ਤੋਂ।
ਹਾਂਜੀ। ਠੀਕ ਹੈ ਜੀ। ਉਹ ਕਾਰਨ ਕੀ ਹੈ ਜੇ ਆਪਾਂ ਕਾਰਨ ਦੀ ਗੱਲਬਾਤ ਕਰੀਏ?
ਕਾਰਨ ਜਿਵੇਂ ਆਪਣੀ ਇੱਕ ਪੰਜਾਬ ਨੰਬਰ ਵਨ ਬਰੀਡ ਹੈ ਜੀ, ਪਿਓਰ ਦੇਸੀ ਬਰੀਡ ਆਉਂਦੀ ਹੈ ਜਿਹੜੀ ਆਪਣੇ ਆਮ ਪਹਿਲਾਂ ਘਰਾਂ ਦੇ ਵਿੱਚ ਹੁੰਦੀ ਸੀਗੀ, ਉਹ ਬਰੀਡ ਦਸ ਤੋਂ ਬਾਰਾਂ ਆਂਡੇ ਦਿੰਦੀ ਹੈ ਮਹੀਨੇ ਦੇ।
ਪਿਓਰ ਦੇ। ਹੂੰ। ਠੀਕ ਹੈ ਜੀ। ਮਹੀਨੇ ਦੇ ਬਹੁਤ ਥੋੜੇ ਨੇ ਜਣਾ ਜੇ ਦੇਖਿਆ ਜਾਵੇ ਨਾ, ਯਾਨੀ ਕਿ ਬਿਜ਼ਨਸ ਵਾਲਾ ਕੰਮ ਨਹੀਂ ਆਪਾਂ ਕਰ ਸਕਦੇ ਨਾ।
ਠੀਕ ਹੈ ਜੀ। ਬਾਅਦ ਵਿੱਚ ਬਹੁਤ ਥੋੜ੍ਹੇ ਨੇ। ਹਾਂ, ਇੱਕ ਬਿਜ਼ਨਸ ਵਾਲਾ ਕੰਮ ਨਹੀਂ ਜੀ, ਉਹਨੂੰ ਬਾਰਾਂ ਆਂਡੇ ਲੈ ਕੇ ਆਪਾਂ ਨੂੰ ਉਹਨੂੰ ਤਕਰੀਬਨ ਵੀ ਅਠਾਰਾਂ ਤੋਂ ਵੀਹ ਦਿਨ ਫੀਡ ਫ੍ਰੀ ਦੀ ਖਵਾਉਣੀ ਪਊਗੀ।
ਹੂੰ। ਠੀਕ ਹੈ, ਬਾਹਰੋਂ ਲੈ ਲਓ ਅੰਡੇ ਬਈ, ਫਿਰਦਾ ਨਾ ਫਿਰਦਾ ਕੋਈ।
ਬਿਲਕੁਲ ਬਿਲਕੁਲ ਜੀ ਬਿਲਕੁਲ, ਕਿਉਂਕਿ ਉਹ ਬਰੀਡ ਨੂੰ ਫ੍ਰੀ ਦੀ ਫੀਡ ਖਵਾਉਣੀ ਪਊਗੀ ਤਾਂ ਖਰਚਾ ਆਪਣੇ ਦੇ ਉੱਤੇ ਪੈਣਾ।
ਹਾਂ ਜੀ। ਹੂੰ। ਠੀਕ ਹੈ ਜੀ।
ਠੀਕ ਹੈ ਜੀ, ਇਸ ਕਰਕੇ ਉਹ ਬਰੀਡ ਦਾ ਖਾਸ ਕੋਈ ਲਾਹਾ ਨਹੀਂ ਹੈਗਾ।
ਹੂੰ।
ਜੇ ਆਪਾਂ ਲਾਹਾ ਲੈਣਾ ਤਾਂ ਆਰ I R ਜਾਂ ਬਲੈਕ ਐਸਟਲੋ ਬਰੀਡ ਦੋਨੋਂ ਵਧੀਆ ਨੇ ਅਤੇ ਇੱਕ ਮਹੀਨੇ ਦੇ ਬਾਈ ਤੋਂ ਪੱਚੀ ਆਂਡੇ ਦਿੰਦੀਆਂ ਨੇ, ਪੱਚੀ ਆਂਡੇ, ਯਾਨੀ ਕਿ ਆਪਣਾ ਪੰਜ ਦਿਨ ਫ੍ਰੀ ਦਾ ਖਾਧਾ ਜੀ ਉਹਦੇ ਮੁਕਾਬਲੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਤੋਂ ਪੱਚੀ ਅੰਡੇ। ਠੀਕ ਹੈ ਜੀ। ਅੱਛਾ ਜੀ, ਸਹੀ ਗੱਲ ਹੈ ਜੀ। ਠੀਕ ਹੈ ਜੀ। ਵੱਡੀ ਰੇਸ ਆ ਜੇ ਦੇਖਿਆ ਨਾ, ਬਾਈ ਤੋਂ ਪੱਚੀ ਅੰਡੇ ਨਾ ਡੇਲੀ ਹੋ ਗਿਆ ਹਨਾ ਇਹ ਲਗਭਗ ਡੇਲੀ ਦਾ।
ਬਹੁਤ ਵੱਡੀ ਰੇਸ਼ੋ ਹੈ ਜੀ। ਬਿਲਕੁਲ ਜੀ ਬਿਲਕੁਲ, ਡੇਲੀ ਦਾ ਹੀ ਹੋ ਗਿਆ ਜੀ, ਹਫਤੇ ਦੇ ਕੋਈ ਪੰਜ ਆਂਡੇ ਹੋ ਗਏ, ਪੰਜ ਤੋਂ ਛੇ ਆਂਡੇ ਹੋ ਗਏ ਜੀ।
ਹਫ਼ਤੇ ਦੇ ਪੰਜ ਅੰਡੇ, ਪੰਜ ਛੇ ਅੰਡੇ ਹੋ ਗਏ ਹਫ਼ਤੇ ਦੇ।
ਜੀ ਜੀ ਉਹ ਵੀ ਲੈਣੇ ਇੱਕ ਫਾਰਮਰ ਦੇ ਉੱਤੇ ਹੁੰਦੇ ਨੇ ਜੀ, ਕਈ ਫਾਰਮਰ ਲੈ ਨਹੀਂ ਪਾਉਂਦੇ ਇੰਨਾ ਆਂਡਾ।
ਠੀਕ ਹੈ ਜੀ। ਹੂੰ। ਕਿਵੇਂ? ਹਾਂ।
ਠੀਕ ਹੈ ਜੀ, ਕਿਉਂਕਿ ਜਿੱਥੇ ਆਪਾਂ ਪਹਿਲਾਂ ਗੱਲ ਕਰੀਏ ਕਿ ਸਬਜ਼ੀ ਪਾਤੀ ਜਾਂ ਕੁਛ ਹੋਰ ਪਾਤਾ ਜਾਂ ਫ੍ਰੀ ਰੇਂਜ ਛੱਡਤਾ।
ਹੂੰ ਹੂੰ, ਹਾਂ, ਉਹ ਨਹੀਂ ਗੱਲਬਾਤ ਨਹੀਂ ਬਣਦੀ।
ਹੁਣ ਜਿੱਦਾਂ ਆਪਾਂ ਫ੍ਰੀ ਰੇਂਜ ਛੱਡਿਆ ਜੀ, ਇਹ ਸਿਰਫ ਇਹਨਾਂ ਦੇ ਮਨੋਰੰਜਨ ਵਾਸਤੇ ਆ ਕਿ ਬਾਹਰ ਘੁੰਮ ਲਿਆ ਫਿਰ ਲਿਆ, ਧੁੱਪ ਲੈ ਲਈ।
ਹੂੰ। ਹਾਂ ਜੀ। ਹੂੰ ਹੂੰ।
ਠੀਕ ਹੈ ਜੀ, ਲੇਕਿਨ ਆਂਡਾ ਇਹਨੇ ਫੀਡ ਖਾ ਕੇ ਹੀ ਦੇਣਾ ਪ੍ਰੋਪਰ, ਜਦੋਂ ਖੁਰਾਕ ਪੂਰੀ ਖਾਊਗੀ ਆਪਣੀ।
ਠੀਕ ਠੀਕ ਹੈ ਜੀ।
ਇਸ ਟਾਈਮ ਸਾਡੇ ਵਾਲੀ ਮੁਰਗੀ ਤਕਰੀਬਨ ਪਚਾਸੀ ਪਰਸੈਂਟ ਆਂਡੇ 'ਤੇ ਚੱਲਦੀ ਹੈ ਜੀ, ਕਈ ਲੋਕ ਸੱਤਰ ਵੀ ਨਹੀਂ ਲੈ ਪਾਉਂਦੇ।
ਠੀਕ ਹੈ ਜੀ।
ਠੀਕ ਹੈ ਜੀ, ਇਹ ਸਾਰਾ ਖੁਰਾਕ ਦੇ ਉੱਤੇ ਡਿਪੈਂਡ ਆ, ਵਧੀਆ ਕੁਆਲਿਟੀ ਦੀ ਖੁਰਾਕ ਪਾਓ ਜੇ ਆਪਾਂ ਲਾਹਾ ਲੈਣਾ ਜੀ।
ਸਹੀ ਗੱਲ ਹੈ। ਹੂੰ। ਠੀਕ ਹੈ ਜੀ।
ਜੀ
ਇਹ ਟਾਈਮ ਕਿੰਨਾ ਹੁੰਦਾ ਅੰਡਾ ਦਾ ਫੁੱਲ ਏਜ ਦੇ ਵਿੱਚ, ਇਹਦਾ ਕਿੰਨਾ ਟਾਈਮ ਅੰਡੇ ਦਿੰਦੀ ਆ ਮੁਰਗੀ ਇਹ ਆਰ I R?
R I R ਮੁਰਗੀ ਦੋ ਸਾਲ ਆਂਡਾ ਦਿੰਦੀ ਹੈ ਜੀ ਕੰਟੀਨਿਊ।
ਦੋ ਸਾਲ। ਠੀਕ ਆ। ਉਸ ਤੋਂ ਬਾਅਦ ਫਿਰ ਕਿਵੇਂ ਦਾ?
ਹਾਂਜੀ ਹਾਂ, ਉਸ ਤੋਂ ਬਾਅਦ ਇਹਨੂੰ ਆਪਣਾ ਖਰਚਾ ਤਾਂ ਪੂਰਾ ਤਕਰੀਬਨ ਕਰ ਹੀ ਚੁੱਕੀ ਹੁੰਦੀ ਹੈ ਜੀ। ਉਸ ਤੋਂ ਬਾਅਦ ਇਹਨੂੰ ਮੀਟ ਦੇ ਵਿੱਚ ਸੇਲ ਕਰ ਲਓ ਜਾਂ ਫਿਰ ਨਾਰਮਲ ਜਿਵੇਂ ਆਪਣੇ ਕੋਈ ਘਰਾਂ ਦੇ ਵਿੱਚ ਦਸ ਵੀਹ ਮੁਰਗੀਆਂ ਰੱਖਦਾ, ਪੰਜਾਹ ਰੱਖਦਾ, ਉਹਨਾਂ ਨੂੰ ਵੀ ਤੁਸੀਂ ਦੇ ਸਕਦੇ ਹੋ।
ਠੀਕ ਹੈ ਜੀ। ਮੀ ਹੂੰ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਮੁਰਗੀ ਆਂਡਾ ਦੇਣਾ ਬੰਦ ਨਹੀਂ ਕਰਦੀ, ਆਂਡਾ ਘੱਟ ਜਾਂਦਾ। ਇੱਕ ਕਮਰਸ਼ੀਅਲ ਤੌਰ ਤੇ ਰੱਖਣਾ ਆਪਾਂ ਨੂੰ ਉਹ ਲਾਹਾ ਨਹੀਂ ਦਿੰਦਾ, ਯਾਨੀ ਕਿ ਅੱਧਾ ਰਹਿ ਜਾਂਦਾ ਆਂਡਾ।
ਕਿੰਨਾ ਘੱਟ ਜਾਂਦਾ? ਹਾਂ, ਠੀਕ ਹੈ ਜੀ। ਅੱਧਾ ਹੀ ਰਹਿ ਜਾਂਦਾ ਅੰਡਾ।
ਹਾਂਜੀ, ਤੇ ਫੀਡ ਦਾ ਖਰਚਾ ਆਪਣਾ ਵਧਣ ਲੱਗ ਜਾਂਦਾ।
ਠੀਕ ਹੈ,
ਇਸ ਕਰਕੇ ਫਿਰ ਫਾਰਮਰ ਦੀ ਥੋੜ੍ਹੀ ਜਿਹੀ ਹੁੰਦੀ ਹੈ ਕਿ ਮੁਸ਼ਕਲ, ਇਹਨੂੰ ਸੇਲ ਕਰਨਾ ਹੀ ਪੈਂਦਾ।
ਸਹੀ ਗੱਲ ਹੈ।
ਠੀਕ ਹੈ ਜੀ। ਇਸ ਕਰਕੇ ਆਪਾਂ ਨੂੰ ਜੇ ਆਪਾਂ ਕਿਸੇ ਨੂੰ ਘਰੇ ਰੱਖਣ ਲਈ ਦੇ ਦਈਏ ਤਾਂ ਉਹ ਮੁਰਗੀ ਆਂਡਾ ਉਹਦੇ ਕੋਲ ਦਈ ਜਾਊਗੀ, ਉਹਦਾ ਡੰਗ ਸਾਰੀ ਜਾਊਗੀ ਜੀ।
ਹੂੰ ਠੀਕ ਹੈ। ਐਸਟਰੋਲੋਪ ਜੀ ਸੇਮ ਵੀ ਹੂੰ
ਸੇਮ ਹੈ ਜੀ ਦੋਨਾਂ ਦਾ, ਦੋਨਾਂ ਦਾ ਸੇਮ ਪੀਰੀਅਡ ਹੈ ਜੀ, ਸੇਮ ਆਂਡਾ ਦੇਣਾ ਸਟਾਰਟ ਕਰਨਾ ਇਹਨਾਂ ਨੇ, ਸੇਮ ਪ੍ਰੋਡਕਸ਼ਨ ਹੈ ਜੀ, ਕੋਈ ਵੀ ਫਰਕ ਖਾਸ ਨਹੀਂ ਹੈਗਾ।
ਠੀਕ ਆ, ਠੀਕ ਆ ਜੀ, ਠੀਕ।
ਲੇਕਿਨ ਖਰਚਾ ਥੋੜ੍ਹਾ ਜਿਹਾ ਬਲੈਕ ਐਸਟਰੋਲੋਪ ਦਾ ਘੱਟ ਹੈ ਤੇ ਫੀਡ ਦਾ ਖਰਚਾ ਵੀ ਤੇ ਇਮਿਊਨਿਟੀ ਥੋੜ੍ਹੀ ਸਟਰੋਂਗ ਹੈ, ਜ਼ਿਆਦਾ ਹੈ ਜੀ।
ਹੂੰ ਜ਼ਿਆਦਾ ਆ, ਠੀਕ ਹੈ, ਠੀਕ ਹੈ। ਮਰਦੀ ਤਾਂ ਨਹੀਂ ਹੈਗੀ ਜੇ ਆਪਾਂ ਗੱਲਬਾਤ ਕਰੀਏ, ਮਰਨ ਦੀ ਦਰ ਹੈ ਕਿੰਨੀ ਕੁ ਇਹਨਾਂ ਦੇ ਵਿੱਚ, ਦੋਨਾਂ ਦੇ ਵਿੱਚ?
ਦੇਖੋ ਜੀ, ਬ੍ਰਾਇਲਰ ਫਾਰਮਿੰਗ ਦੇ ਮੁਕਾਬਲੇ ਤਾਂ ਮਰਨ ਦੀ ਦਰ ਇਹਨਾਂ ਦੀ ਬਹੁਤ ਘੱਟ ਹੈ, ਯਾਨੀ ਕਿ ਸੌ ਮਗਰ ਤੁਸੀਂ ਦੋ ਤਿੰਨ ਪਰਸੈਂਟ ਹੀ ਲਾ ਕੇ ਚੱਲੋ ਮਸਾਂ ਹੀ, ਬਹੁਤ ਘੱਟ ਹੈ।
ਠੀਕ ਹੈ ਜੀ, ਠੀਕ ਹੈ ਜੀ, ਮਸਾਂ।
ਹਾਂਜੀ ਹਾਂ।
ਠੀਕ ਹੈ ਜੀ,
ਤੇ ਬਲੈਕ ਐਸਟਰੋਲੋਪ ਦੀ ਉੱਥੇ ਹੀ ਇੱਕ ਡੇਢ ਪਰਸੈਂਟ ਹੋਰ ਘੱਟ ਜਾਂਦੀ ਹੈ ਆਰ I R ਦੇ ਮੁਕਾਬਲੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹ ਰੋਗ ਕਿਹੜੇ ਕਿਹੜੇ ਆਉਂਦੇ ਨੇ ਇਹਨਾਂ ਦੇ ਵਿੱਚ ਜ਼ਿਆਦਾ ਜੀ?
ਜੀ ਰੋਗ ਦੇਖੋ ਜੀ, ਜ਼ਿਆਦਾਤਰ ਜੇ ਕੋਈ ਫਾਰਮਰ ਬੱਚਾ ਲੈ ਕੇ ਜਾਂਦਾ, ਉਹਨੂੰ ਨੌਲੇਜ ਨਾ ਹੋਵੇ, ਟੈਂਪਰੇਚਰ ਨਾ ਬਣੇ ਉਹਦੇ ਕੋਲੋਂ, ਤਾਂ ਸੀ ਆਰ ਡੀ ਆ ਗਈ, ਠੀਕ ਹੈ ਜੀ, ਥੱਲਿਓਂ ਗਿੱਲਾ ਥਾਂ ਕਰ ਲਿਆ, ਕੋਕਸੀ ਆ ਗਈ ਜਿਹੜੀ ਲਾਲ ਬਿੱਠ ਕਰਨ ਲੱਗ ਜਾਂਦੀ ਹੈ, ਠੀਕ ਹੈ ਜੀ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਤੇ ਇਹ ਬਿਮਾਰੀਆਂ ਨੇ, ਰਾਣੀ ਖੇਤ ਆ ਗਈ, ਗੰਬੋਰੋ ਆ ਗਈ, ਠੀਕ ਹੈ ਜੀ।
ਰਾਣੀ ਖੇਤ, ਠੀਕ ਹੈ ਜੀ,
ਇਹਨਾਂ ਦੀ ਪਹਿਲਾਂ ਹੀ ਦੇਖਭਾਲ ਕਰ ਲਓਗੇ ਤੁਸੀਂ, ਸਹੀ ਟਾਈਮ ਤੇ ਇੰਜੈਕਸ਼ਨ ਲਾ ਦੋਗੇ।
ਠੀਕ ਹੈ।
ਇੱਕ ਲੋਕ ਡਰ ਜਾਂਦੇ ਨੇ ਵੈਕਸੀਨ ਦੇ ਨਾਮ ਤੋਂ ਕਿ ਇੰਜੈਕਸ਼ਨ ਲੱਗਦਾ, ਇੰਜੈਕਸ਼ਨ ਨਹੀਂ, ਸਿਰਫ ਆਪਾਂ ਪਾਣੀ ਦੇ ਵਿੱਚ ਦੇਣਾ ਜਾਂ ਇੱਕ ਅੱਖ ਦੇ ਵਿੱਚ ਡਰੋਪ ਪਾਉਣਾ।
ਹੂੰ ਹੂੰ ਜੀ। ਪਾਣੀ ਦੇ ਵਿੱਚ ਦੇਣਾ, ਠੀਕ, ਅੱਖ ਦੇ ਡ੍ਰੌਪ।
ਇੱਕ ਛੇਵੇਂ ਦਿਨ ਰਾਣੀ ਖੇਤ ਦੀ ਵੈਕਸੀਨੇਸ਼ਨ ਹੋ ਜਾਂਦੀ ਹੈ ਔਰ ਬਾਰ੍ਹਵੇਂ ਦਿਨ ਆਈ ਬੀ ਡੀ ਗੰਬੋਰੋ ਦੀ ਹੋ ਜਾਂਦੀ ਹੈ।
ਹੂੰ ਠੀਕ ਹੈ, ਹੂੰ ਠੀਕ ਹੈ ਜੀ,
ਇਹ ਦੋ ਵੈਕਸੀਨੇਸ਼ਨਾਂ ਕਰ ਲਓ, ਆਪਣਾ ਬਰਡ ਤਕਰੀਬਨ ਅੱਸੀ ਪਰਸੈਂਟ ਸੇਫ ਹੋ ਜਾਂਦਾ।
ਠੀਕ ਹੈ ਜੀ। ਖਰਚਾ ਕਿੰਨਾ ਆਉਂਦਾ ਜੇ ਆਪਾਂ ਪਰ ਬਰਡ ਦੀ ਗੱਲਬਾਤ ਕਰੀਏ? ਹੂੰ
ਇੱਕ ਹਜ਼ਾਰ ਬਰਡ ਦੇ ਉੱਤੇ ਅੱਸੀ ਰੁਪਏ ਦਾ ਖਰਚਾ ਜੀ, ਕੁਛ ਵੀ ਖਰਚਾ ਨਹੀਂ ਜੀ।
ਹਾਂਜੀ, ਠੀਕ ਹੈ। ਕੁਛ ਵੀ ਪੈਸਾ ਨਹੀਂ, ਕੁਝ ਕੁਛ ਵੀ ਖਰਚਾ ਨਹੀਂ।
ਸਿਰਫ ਗੱਲ ਕੀ ਹੈ, ਨੌਲੇਜ ਨਹੀਂ ਹੁੰਦੀ ਤੇ ਟੀਕਾ ਲਾਉਣਾ ਸਮਝ ਲੈਂਦੇ ਕਿ ਇੱਕ ਇੱਕ ਬਰਡ ਨੂੰ ਫੜ ਕੇ ਟੀਕਾ ਲਾਉਣਾ ਬੜੇ ਔਖਾ, ਲੇਕਿਨ ਆਪਾਂ ਸਿਰਫ ਡੀ ਬੋਇਲ ਹੁੰਦੀ ਆ, ਉਹਨੂੰ ਪਾਣੀ ਦੇ ਵਿੱਚ ਪਾਉਣਾ ਤੇ ਵੈਕਸੀਨੇਸ਼ਨ ਹੋ ਜਾਣੀ ਹੈ।
ਹੂੰ ਨੌਲੇਜ ਨਹੀਂ ਹੁੰਦੀ ਜੀ। ਹੂੰ ਔਖਾ ਜੀ। ਹੂੰ ਹੂੰ ਆਪ ਹੀ ਪੀ ਪੀ ਜਾਂਦੇ ਨੇ।
ਹਾਂ, ਬਰਡ ਆਪਣਾ ਸੇਫ ਹੋ ਜਾਂਦਾ ਜੀ।
ਠੀਕ ਹੈ ਜੀ।
ਜੀ
ਪੰਜ ਸਾਲ ਦੇ ਵਿੱਚ ਆਪਾਂ ਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਆਈਆਂ ਨੇ ਇਹਦੇ ਵਿੱਚ ਜੇ ਆਪਾਂ ਗੱਲਬਾਤ ਕਰੀਏ?
ਮੁਸ਼ਕਿਲ ਦੇਖੋ ਜੀ, ਸਭ ਤੋਂ ਵੱਡੀ ਦੇਸੀ ਫਾਰਮਿੰਗ ਦੇ ਵਿੱਚ ਮਾਰਕੀਟਿੰਗ ਦੀ ਆਉਂਦੀ ਹੈ, ਠੀਕ ਹੈ ਜੀ।
ਹਾਂ ਜੀ।
ਹਰ ਕੋਈ ਬੱਚਾ ਪਾਉਣ ਨੂੰ ਤਿਆਰ ਆ, ਹਰ ਕੋਈ ਮੁਰਗੀ ਪਾਉਣ ਨੂੰ ਤਿਆਰ ਆ, ਬਸ ਗੱਲ ਇੱਦਾਂ ਆ ਜਾਂਦੀ ਹੈ ਕਿ ਵੇਚਾਂਗੇ ਕਿੱਥੇ।
ਹੂੰ ਹੂੰ ਸਹੀ ਗੱਲ ਹੈ ਜੀ।
ਉਹਨਾਂ ਦੀ ਵੀ ਕਿਤੇ ਨਾ ਕਿਤੇ ਗੱਲ ਠੀਕ ਹੈ ਕਿ ਵੇਚਾਂਗੇ ਕਿੱਥੇ।
ਹੂੰ ਹੂੰ
ਦੇਖੋ, ਕੋਈ ਵੀ ਕੰਮ ਆਪਾਂ ਕਰਦੇ ਹਾਂ, ਮਾਰਕੀਟਿੰਗ ਆਪਾਂ ਨੂੰ ਖੁਦ ਆਪ ਕਰਨੀ ਪਊਗੀ, ਠੀਕ ਹੈ ਜੀ।
ਹੂੰ ਆਪ ਕਰਨੀ ਪਊਗੀ। ਠੀਕ।
ਜਿੰਨਾ ਚਿਰ ਆਪਾਂ ਮਾਰਕੀਟਿੰਗ ਆਪ ਨਹੀਂ ਕਰਦੇ, ਕਿਸੇ 'ਤੇ ਡਿਪੈਂਡ ਰਹਿੰਦੇ ਹਾਂ, ਉਨਾ ਚਿਰ ਹੀ ਕੰਮ ਆਪਣਾ ਚੱਲੂਗਾ ਜਿੰਨਾ ਚਿਰ ਅਗਲਾ ਆਪਣਾ ਸਾਥ ਦਊਗਾ, ਠੀਕ ਹੈ ਜੀ।
ਹੂੰ ਹੂੰ ਠੀਕ ਹੈ ਜੀ।
ਜੇ ਆਪਾਂ ਲੰਮੇ ਟਾਈਮ ਤੱਕ ਕੰਮ ਨੂੰ ਕਰਨਾ, ਵਧੀਆ ਸਕਸੈਸਫੁਲੀ ਤਰੀਕੇ ਨਾਲ ਕਰਨਾ, ਤਾਂ ਮਾਰਕੀਟਿੰਗ ਆਪਾਂ ਨੂੰ ਖੁਦ ਆਪ ਬਣਾਉਣੀ ਪਊਗੀ ਜੀ।
ਹੂੰ ਠੀਕ ਹੈ ਜੀ।
ਔਰ
ਉਹ ਕਿਵੇਂ ਕਰੀਏ ਜੇ ਆਪਾਂ ਉਹਦੀ ਗੱਲਬਾਤ ਕਰੀਏ ਮਾਰਕੀਟਿੰਗ ਦੀ?
ਦੇਖੋ ਜੀ, ਜੇ ਮਾਰਕੀਟਿੰਗ ਕਰਨੀ ਆ ਤੁਸੀਂ ਸਟਾਰਟਿੰਗ ਦੇ ਵਿੱਚ ਜਦੋਂ ਤੁਸੀਂ ਬੱਚਾ ਪਾਉਂਦੇ ਹੋ, ਇੱਕ ਤਾਂ ਦੇਖੋ ਬੱਚਾ ਪਾਉਣ ਦਾ ਟਾਈਮ ਸਹੀ ਹੋਣਾ ਚਾਹੀਦਾ ਤੁਹਾਡਾ।
ਹਾਂਜੀ, ਠੀਕ ਹੈ ਜੀ।
ਫਰਵਰੀ ਤੋਂ ਲੈ ਕੇ ਮਈ ਜੂਨ ਤੱਕ ਬੱਚਾ ਜਿਹੜਾ ਪੈ ਜੇ ਉਹ ਸਹੀ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜਾ ਬੱਚਾ ਪੈਂਦਾ ਆ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਲੇਟ ਹੋ ਜਾਂਦਾ।
ਠੀਕ ਹੈ ਜੀ।
ਠੀਕ ਹੈ ਜੀ। ਆਂਡੇ ਵਾਲਾ ਸੀਜ਼ਨ ਜਿਹੜਾ ਹੁੰਦਾ ਸਤੰਬਰ ਤੋਂ ਲੈ ਕੇ ਜਨਵਰੀ ਤੱਕ ਹੁੰਦਾ, ਛੇ ਮਹੀਨੇ ਦਾ ਸੀਜ਼ਨ ਹੁੰਦਾ।
ਜਨਵਰੀ ਤੱਕ। ਠੀਕ ਹੈ ਜੀ।
ਉਸ ਮਹੀਨਿਆਂ ਦੇ ਵਿੱਚ ਆਪਣਾ ਬੱਚਾ ਪੈਣਾ ਚਾਹੀਦਾ ਤੇ ਉਹ ਸਹੀ ਟਾਈਮ ਹੈ ਜੀ। ਜਦੋਂ ਤੁਸੀਂ ਮੰਨ ਸਪੋਜ਼ ਕਰੋ ਅਪ੍ਰੈਲ ਦੇ ਵਿੱਚ ਬੱਚਾ ਪਾ ਲਿਆ ਤਾਂ ਉਹਨੇ ਪੰਜ ਤੋਂ ਛੇ ਮਹੀਨਿਆਂ ਦੇ ਵਿੱਚ ਤਿਆਰ ਹੋ ਜਾਣਾ, ਯਾਨੀ ਕਿ ਅਕਤੂਬਰ ਦੇ ਨੇੜੇ ਤੇੜੇ।
ਹੂੰ ਅਕਤੂਬਰ ਨੇੜੇ ਤੇੜੇ।
ਦੀਵਾਲੀ ਦਾ ਸੀਜ਼ਨ ਵੀ ਉਦੋਂ ਹੁੰਦਾ।
ਹਾਂ ਜੀ।
ਉਸ ਟਾਈਮ ਮੁਰਗੇ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਹੈ, ਮੁਰਗਾ ਸੇਲ ਕਰ ਸਕਦਾ।
ਠੀਕ ਹੈ ਜੀ। ਹੂੰ
ਸਭ ਤੋਂ ਫਸਟ ਉਹਦਾ ਸਟੈਪ ਇਹੀ ਹੈ ਜੀ, ਉਹ ਉਸ ਟਾਈਮ ਉਹਨੂੰ ਗਾਹਕ ਜੁੜੂਗਾ। ਠੀਕ ਹੈ ਜੀ, ਉਹਦੀ ਮਾਰਕੀਟਿੰਗ ਦਾ ਪਹਿਲਾ ਸਟੈਪ ਉਹ ਚੜ੍ਹ ਗਿਆ ਜੀ।
ਹੂੰ ਸਹੀ ਗੱਲ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਟਾਈਮ ਚੱਲਣਾ ਜੀ ਸਰਦੀ ਦਾ ਆਂਡੇ ਵੇਚਣ ਦਾ, ਉਸ ਟਾਈਮ ਆਂਡੇ ਦੀ ਇੰਨੀ ਕੁ ਜ਼ਿਆਦਾ ਡਿਮਾਂਡ ਹੁੰਦੀ ਆ, ਜਦੋਂ ਆਂਡੇ ਵੇਚੂਗਾ ਸੈਕਿੰਡ ਸਟੈਪ ਉਹ ਚੜ੍ਹ ਗਿਆ ਆਂਡੇ ਵੇਚਣ ਦੀ ਲਾਈਨ ਦੇ ਵਿੱਚ।
ਹੂੰ ਠੀਕ ਹੈ ਜੀ। ਹੂੰ ਆਂਡੇ ਵਿੱਚ ਹੈ, ਸਹੀ ਗੱਲ ਹੈ।
ਠੀਕ ਹੈ ਜੀ।
ਦੋਨੇ ਕਸਟਮਰ ਆ ਗਏ ਜੇ ਆਪਾਂ ਗੱਲਬਾਤ ਕਰਨਾ ਹਨਾ ਜੀ।
ਔਰ ਗੱਲਬਾਤ, ਹਾਂ ਬਿਲਕੁਲ, ਜੇ ਉਹਨੇ ਉਹੀ ਮੁਰਗੀ ਜਾਂ ਉਹੀ ਬੱਚਾ ਉਹਨੇ ਪਾ ਲਿਆ ਜਨਵਰੀ ਦੇ ਵਿੱਚ ਜਾਂ ਦਸੰਬਰ ਦੇ ਵਿੱਚ, ਤਾਂ ਉਹ ਤਿਆਰ ਹੋ ਜਾਣਾ ਛੇਵੇਂ ਮਹੀਨੇ 'ਚ।
ਜੀ ਹੂੰ ਹੂੰ ਜਨਵਰੀ ਦੇ ਵਿੱਚ। ਹਾਂਜੀ। ਛੇਵੇਂ ਮਹੀਨੇ 'ਚ।
ਇੰਨੀ ਗਰਮੀ ਹੁੰਦੀ ਆ ਉਦੋਂ ਸੇਲ ਨਹੀਂ ਹੋਣਾ।
ਠੀਕ ਹੈ ਜੀ। ਦੋਨੇ ਨਹੀਂ ਵਿਕਦੇ, ਆਂਡਾ ਵੀ ਨਹੀਂ ਵਿਕਦਾ, ਮੁਰਗਾ ਵੀ ਨਹੀਂ ਵਿਕਣਾ।
ਠੀਕ ਹੈ ਜੀ। ਦੋਨੋਂ ਹੀ, ਆਂਡਾ ਵੀ ਨਹੀਂ ਵਿਕਣਾ, ਮੁਰਗਾ ਵੀ ਨਹੀਂ ਵਿਕਣਾ, ਉਹ ਬੰਦਾ ਉਹਦਾ ਉਹਦਾ ਟੁੱਟ ਜਾਣਾ ਜੀ, ਕਹਿਣਾ ਵੀ ਡੀਮੋਟੀਵੇਟ ਹੋ ਜਾਣਾ, ਉਹਨੇ ਕਹਿਣਾ ਵੀ ਕੰਮ ਬੇਕਾਰ ਆ ਜੀ, ਛੱਡ ਦਈਏ।
ਹਾਂ ਜੀ। ਹੂੰ ਡੀਮੋਟੀਵੇਟ ਹੋ ਜੂਗਾ। ਸਹੀ ਗੱਲ ਹੈ। ਕਹਿੰਦੇ ਵੀ ਆ ਲੋਕ ਯਾਰ ਵੀ ਇਹ ਇਕੱਲੀਆਂ ਗੱਲਾਂ ਹੀ ਨੇ।
ਠੀਕ ਹੈ ਜੀ, ਕਹਿੰਦੇ ਵੀ ਆ ਜੀ।
ਠੀਕ ਹੈ ਜੀ, ਬਚਦਾ ਕੁਛ ਨਹੀਂ ਇਹਦੇ ਵਿੱਚੋਂ, ਕਹਿੰਦੇ ਵੀ ਨੇ ਲੋਕ ਇਹ।
ਬਿਲਕੁਲ ਜੀ ਜੀ ਬ ਬਚਦਾ ਬਹੁਤ ਕੁਛ ਹੈ ਜੀ। ਹੁਣ ਇੰਨੇ ਲੰਮੇ ਸਮੇਂ ਤੋਂ ਤੁਸੀਂ ਪਹਿਲਾਂ ਵੀਡੀਓ ਕਰਨ ਆਏ ਸੀ, ਅੱਜ ਪੰਜ ਸਾਲ ਬਾਅਦ ਫੇਰ ਆਏ ਹੋ, ਤਾਂ ਜੇ ਕੁਛ ਬਚਦਾ ਤਾਂ ਉਹ ਸਟਰਕਚਰ ਦੇ ਉੱਤੋਂ ਆਪਾਂ ਐਡਾ ਸਟਰਕਚਰ ਬਣਾ ਲਿਆ ਜੀ।
ਹਾਂਜੀ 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 ਪੰਜ ਸੌ। ਸਹੀ ਗੱਲ ਹੈ। ਸਹੀ ਗੱਲ ਹੈ ਜੀ।
ਠੀਕ ਹੈ ਜੀ, ਐਡੀ ਬਿਲਡਿੰਗ ਖੜ੍ਹੀ ਕਰ ਲਈ ਆ, ਜੇ ਕੁਛ ਬਚਿਆ ਤਾਂ ਹੀ ਕਰੀ ਹੈ, ਪੱਲਿਓਂ ਜੇਬ ਤੋਂ ਲਾ ਕੇ ਕੋਈ ਨਹੀਂ ਤਿਆਰ ਕਰਦਾ ਜੀ।
ਠੀਕ ਹੈ ਜੀ। ਸਹੀ ਗੱਲ, ਸਹੀ ਗੱਲ ਹੈ ਜੀ। ਬਹੁਤ ਖਰਚਾ ਹੁੰਦਾ ਜੀ, ਆਪਾਂ ਖਰਚ ਇਹਨਾਂ ਦੇ ਉੱਤੇ ਲਾ ਕੇ।
ਠੀਕ ਹੈ ਜੀ, ਇਹਨਾਂ ਦੇ ਉੱਤੋਂ ਹੀ ਲਾ ਕੇ ਤਿਆਰ ਕਰੀ ਹੈ।
ਠੀਕ ਹੈ।
ਹਾਂ, ਹੁਣ ਆਪਾਂ ਜਿਵੇਂ ਗੱਲ ਕਰੀਏ, ਆਪਾਂ ਮਾਰਕੀਟਿੰਗ ਦੀ ਗੱਲ ਕਰਦੇ ਸੀਗੇ, ਅਪ੍ਰੈਲ ਦੇ ਵਿੱਚ ਬੱਚਾ ਜਿਹੜਾ ਪੈ ਜਾਂਦਾ, ਸਤੰਬਰ ਅਕਤੂਬਰ ਦੇ ਵਿੱਚ ਮੁਰਗਾ ਸੇਲ ਹੋ ਜਾਂਦਾ ਜੀ।
ਹੂੰ ਹੂੰ ਮੁਰਗਾ ਸੇਲ ਹੋ ਜਾਂਦਾ,
ਉਸ ਤੋਂ ਬਾਅਦ ਆਂਡੇ ਵਾਲਾ ਸੀਜ਼ਨ ਚੱਲ ਗਿਆ ਜੀ।
ਆਂਡੇ ਵਾਲਾ ਚੱਲ ਗਿਆ ਜੀ।
ਚਾਰ ਤੋਂ ਪੰਜ ਮਹੀਨੇ ਜਨਵਰੀ ਫਰਵਰੀ ਤੱਕ ਆਂਡਾ ਵਧੀਆ ਵਿਕਦਾ, ਉਸ ਟਾਈਮ ਆਂਡਾ ਵੇਚੇ।
ਠੀਕ ਹੈ ਜੀ। ਠੀਕ ਹੈ ਜੀ।
ਫਰਵਰੀ ਦੇ ਲਾਸਟ ਦੇ ਵਿੱਚ ਮੁਰਗੀ ਸੇਲ ਕਰ ਦਿਓ ਸਾਰੀ, ਜੇ ਤੁਹਾਡੇ ਕੋਲ ਗਰਮੀ ਵਾਲਾ ਗਾਹਕ ਨਹੀਂ ਹੈਗਾ।
ਸਰ ਠੀਕ ਹੈ ਜੀ।
ਠੀਕ ਹੈ ਜੀ। ਮਾਰਚ ਦੇ ਵਿੱਚ ਫਾਰਮ ਖਾਲੀ ਰੱਖ ਕੇ ਅਪ੍ਰੈਲ ਦੇ ਵਿੱਚ ਫਿਰ ਦੁਬਾਰਾ ਬੱਚਾ ਪਾ ਲਓ।
ਹੂੰ ਫੇਰ ਦੁਬਾਰੇ ਪਾ ਲਓ ਜੀ।
ਉਹੀ ਚੇਨ ਸਿਸਟਮ ਨਾਲ ਤੁਸੀਂ ਦੋ ਸਾਲ ਕੰਮ ਕਰੋ। ਹੌਲੀ ਹੌਲੀ ਜਦੋਂ ਤੁਹਾਡਾ ਗਾਹਕ ਜੁੜਨ ਲੱਗ ਗਿਆ, ਤੁਸੀਂ ਗਰਮੀ ਵਾਲਾ ਕੰਮ ਵੀ ਸ਼ੁਰੂ ਨਾਲ ਕਰ ਦਿਓ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਠੀਕ ਹੈ ਜੀ। ਇਸ ਤਰੀਕੇ ਨਾਲ ਮਾਰਕੀਟਿੰਗ ਹੁੰਦੀ ਹੈ ਇਹ ਕੰਮ ਦੀ। ਜੇ ਤੁਸੀਂ ਬਿਨਾਂ ਨੌਲੇਜ ਤੋਂ, ਬਿਨਾਂ ਟਾਈਮ ਤੋਂ ਬੱਚਾ ਪਾ ਲਿਆ ਤਾਂ ਉਹ ਘਾਟੇ ਵੱਲ ਹੀ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ। ਮੁਰਗੀ ਕਿੰਨਾ ਟਾਈਮ ਰੱਖੀ ਆਪਾਂ ਆਪਣੇ ਦੇ ਕੋਲੇ ਜੀ, ਬੁੜੀ ਤਾਂ ਨਹੀਂ ਕਰ ਲਈਏ ਕਿਤੇ, ਇਹ ਵੀ ਗੱਲ ਹੋ ਜਾਂਦੀ ਨਾ ਕਿਤੇ।
ਦੇਖੋ, ਜੇ ਤੁਸੀਂ ਮੁਰਗੀ ਬੁੜੀ ਕਰਕੇ ਵੇਚੋਗੇ ਤਾਂ ਦੇਖੋ ਜਿਹੜੇ ਫਾਰਮਰ ਪੱਕੇ ਨੇ, ਜਿਨ੍ਹਾਂ ਦੀ ਮਾਰਕੀਟਿੰਗ ਬਣੀ ਹੋਈ ਆ, ਉਹ ਤਾਂ ਦੋ ਸਾਲ ਆਂਡਾ ਲੈਣਗੇ ਹੀ ਲੈਣਗੇ ਤੋਂ।
ਹੂੰ ਹਾਂਜੀ। ਹੂੰ ਹਾਂਜੀ। ਆਂਡੇ ਲੈਣ। ਠੀਕ ਹੈ ਜੀ।
ਬਟ ਜਿਹੜਾ ਨਵਾਂ ਫਾਰਮਰ ਆ, ਉਹ ਗਰਮੀ ਦਾ ਰਿਸਕ ਨਾ ਲੈ ਕੇ ਫਰਵਰੀ ਦੇ ਵਿੱਚ ਹੀ ਮੁਰਗੀ ਵੇਚਦੇ, ਜਦੋਂ ਤੱਕ ਉਹਦਾ ਆਂਡਾ ਵਿਕਦਾ।
ਹੂੰ ਠੀਕ ਹੈ ਜੀ। ਆਂਡਾ ਵਿਕਦਾ ਜੀ।
ਫਰਵਰੀ ਮਾਰਚ ਜਦੋਂ ਵੀ ਵਿਕਦਾ, ਉਦੋਂ ਤੱਕ ਮੁਰਗੀ ਵੇਚਦੇ।
ਠੀਕ ਹੈ।
ਤਾਂ ਉਹਦੇ 'ਚ ਕੀ ਹੁੰਦਾ ਕਿ ਛੇ ਮਹੀਨਿਆਂ ਦੀ ਉਹਨੇ ਕਮਾਈ ਕਰ ਲਈ, ਉਹਨੂੰ ਨੌਲੇਜ ਆ ਗਈ।
ਠੀਕ ਆ। ਹੂੰ ਠੀਕ ਆ।
ਅਗਲੇ ਸਾਲ ਜਦੋਂ ਕੰਮ ਕਰੂਗਾ ਉਹ, ਉਹ ਅਪ੍ਰੈਲ ਤੱਕ ਮੁਰਗੀ ਰੱਖ ਲੇ, ਕਿਉਂਕਿ ਕਸਟਮਰ ਉਹਦਾ ਜੁੜ ਜਾਣਾ, ਆਂਡਾ ਉਹਦਾ ਲੰਮੇ ਟਾਈਮ ਤੱਕ ਵਿਕਣਾ ਸ਼ੁਰੂ ਹੋ ਜਾਊਗਾ।
ਠੀਕ ਹੈ, ਠੀਕ ਹੈ ਜੀ। ਹੂੰ।
ਹੌਲੀ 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 ਗਰਮੀ ਦੀ ਮਾਰਕੀਟ ਬਣਾਉਣੀ ਸ਼ੁਰੂ ਕਰਦੇ ਉਹ, ਤਾਂ ਐਵੇਂ ਉਹਨੂੰ ਕੋਈ ਮੁਸ਼ਕਲ ਨਹੀਂ ਆਊਗੀ।
ਠੀਕ ਹੈ ਜੀ। ਠੀਕ ਹੈ ਜੀ।
ਦੇਖੋ, ਮੁਸ਼ਕਲ ਤਾਂ ਹਰੇਕ ਕੰਮ ਦੇ ਵਿੱਚ ਆਉਂਦੀ ਆ, ਫਿਰ ਵੀ ਉਹਦੀ ਬਹੁਤ ਮੁਸ਼ਕਲ ਘੱਟ ਜੂਗੀ।
ਆਉਂਦੀਆਂ ਨੇ, ਘੱਟ ਜੂਗੀ ਜੀ।
ਠੀਕ ਹੈ ਜੀ। ਜੇ ਉਹ ਇਸ ਤਰੀਕੇ ਨਾਲ ਕੰਮ ਨਹੀਂ ਕਰਦਾ, ਗਰਮੀ ਦੇ ਵਿੱਚ ਵੀ ਪਹਿਲੇ ਸਾਲ ਹੀ ਮੁਰਗੀ ਆਪਣੇ ਕੋਲ ਰੱਖੂਗਾ ਉਹ, ਤਾਂ ਹੋ ਸਕਦਾ ਉਹਦਾ ਅੰਡਾ ਨਾ ਵਿਕੇ, ਫਿਰ ਉੱਥੇ ਉਹ ਡੀਮੋਟੀਵੇਟ ਹੋਊਗਾ।
ਹੂੰ। ਹੂੰ।
ਅਗਰ ਜੋ ਸਰਦੀ ਦੇ ਵਿੱਚ ਉਹਨੇ ਪ੍ਰੋਫਿਟ ਕਮਾਇਆ, ਉਹ ਗਰਮੀ ਦੇ ਵਿੱਚ ਉਹਦਾ ਸਾਰਾ ਲੱਗ ਜਾਣਾ ਜਦੋਂ ਆਂਡਾ ਨਾ ਵਿਕਿਆ, ਪੱਲਿਓਂ ਜਾਊਗਾ।
ਡੀਮੋਟੀਵੇਟ ਹੋ, ਸਹੀ ਗੱਲ ਹੈ। ਸਹੀ ਸਹੀ ਗੱਲ, ਪੱਲਿਓਂ ਜਾਊਗਾ ਜੇ ਆਪਾਂ ਗੱਲ। ਤੇ ਅੱਜ ਆਪਣੇ ਕੋਲੇ ਕਿੰਨੇ ਫਾਰਮ ਨੇ ਜੇ ਆਪਾਂ ਗੱਲਬਾਤ ਕਰੀਏ ਜੀ?
ਆਪਣੇ ਕੋਲ ਇਸ ਟਾਈਮ ਤਿੰਨ ਫਾਰਮ ਨੇ ਜੀ।
ਠੀਕ ਹੈ ਜੀ।
ਇੱਕ ਰੈਡੀ ਹੋ ਰਿਹਾ ਜੀ, ਉਹਦੇ ਵੀ ਆਪਾਂ ਵੀਡੀਓ ਤਕਰੀਬਨ ਮਹੀਨੇ ਕੁ ਬਾਅਦ, ਡੇਢ ਮਹੀਨੇ ਬਾਅਦ ਜਦੋਂ ਵੀ ਹੋ ਗਿਆ ਤਿਆਰ ਆਪਾਂ ਕਰਾਂਗੇ।
ਠੀਕ ਹੈ। ਠੀਕ ਹੈ ਜੀ।
ਦੂਸਰਾ ਜਿਹੜਾ ਆਪਣਾ ਚਿਕਸ ਫਾਰਮ ਹੈ ਜੀ, ਜਿੱਥੇ ਆਪਾਂ ਬੱਚੇ ਦੀ ਬਰੂਡਿੰਗ ਕਰਦੇ ਹਾਂ, ਉਹ ਹੈ ਜੀ।
ਹੂੰ। ਠੀਕ ਆ।
ਔਰ ਤੀਸਰਾ ਆਪਣਾ ਪੇਰੈਂਟ ਹੈ ਜੀ, ਇਹ ਵਾਲਾ।
ਹੂੰ। ਠੀਕ ਹੈ, ਇਹ ਵਾਲਾ ਹੈ।
ਹਾਂਜੀ ਹਾਂ, ਤਿੰਨ ਜਗ੍ਹਾ ਤੇ ਆਪਣਾ ਫਾਰਮ ਹੈ ਜੀ।
ਠੀਕ ਹੈ।
ਇਹ ਅਲੱਗ ਇਸ ਕਰਕੇ ਹੈ ਕਿਉਂਕਿ ਇੱਥੇ ਅਸੀਂ ਕਸਟਮਰ ਨੂੰ ਬਹੁਤ ਘੱਟ ਆਉਣ ਦਈਦਾ, ਕਿਉਂਕਿ ਇਨਫੈਕਸ਼ਨ ਦਾ ਡਰ, ਬਿਮਾਰੀਆਂ ਦਾ ਡਰ ਰਹਿੰਦਾ।
ਹੂੰ। ਠੀਕ ਆ।
ਹਾਂ, ਜੇ ਕੋਈ ਜ਼ਿਆਦਾ ਹੀ ਕਵੇ ਕਿ ਪੇਰੈਂਟ ਦੇਖਣਾ ਤਾਂ ਉਹਨੂੰ ਦਿਖਾ ਦਈਦਾ, ਅਦਰਵਾਈਜ਼ ਇਹ ਫਾਰਮ ਇੱਕ ਅਲੱਗ ਹੈ ਜੀ, ਇਹਦੀ ਕੋਈ ਕਿਸੇ ਨੂੰ ਲੋਕੇਸ਼ਨ ਨਹੀਂ ਪਾਈ ਹੋਈ, ਇੱਕ ਅਲੱਗ ਚੀਜ਼ ਹੈ, ਅਲੱਗ ਹੀ ਰੱਖਿਆ ਹੋਇਆ, ਰੋਲੇ ਰੱਪੇ ਤੋਂ ਅਲੱਗ ਹੈ ਤੇ ਪ੍ਰੋਡਕਸ਼ਨ ਆਪਣੀ ਵਧੀਆ ਹੁੰਦੀ ਹੈ ਇਸ ਕਰਕੇ ਜੀ।
ਹੁੰਦਾ ਹੀ ਹੈ ਜੀ। ਹੂੰ। ਹਾਂ। ਠੀਕ ਆ। ਠੀਕ ਆ। ਸਹੀ ਗੱਲ ਹੈ ਜੀ। ਜਦੋਂ ਆਪਾਂ ਇੱਧਰ ਕੰਮ 'ਚ ਆਏ ਸੀਗੇ, ਡਰ ਹੈਗਾ ਸੀ ਉਦੋਂ, ਕੀ ਗੱਲਬਾਤ ਸੀਗੀ?
ਦੇਖੋ ਜੀ, ਜਦੋਂ ਮੈਂ ਕੰਮ ਸਟਾਰਟ ਕਰਿਆ ਸੀ, ਮੈਂ ਬਿਜ਼ਨਸ ਵਾਸਤੇ ਸਹੀ ਦੱਸਾਂ ਕਿ ਸਟਾਰਟ ਨਹੀਂ ਕਰਿਆ ਸੀ ਕਿ ਮੈਂ ਬਿਜ਼ਨਸ ਤੇ ਇਹ ਕੰਮ ਦੇ ਵਿੱਚ ਜਾਣਾ।
ਹੂੰ। ਹੂੰ। ਬਿਜ਼ਨਸ ਵਾਸਤੇ ਸਟਾਰਟ ਨਹੀਂ ਕਰਿਆ। ਹੂੰ।
ਉਸ ਟਾਈਮ ਕੜਕਨਾਥ ਜਿਹੜੀ ਬਰੀਡ ਸੀ ਉਹਦਾ ਰੁਝਾਨ ਬੜਾ ਸੀ ਲੋਕਾਂ ਨੂੰ, ਬਹੁਤ ਜ਼ਿਆਦਾ ਸੀਗਾ।
ਬਹੁਤ ਸੀਗਾ ਜੀ, ਬਹੁਤ ਟੌਪ ਤੇ ਤੀ ਜਮਾਂ ਇਹ।
ਅੱਜ ਤੋਂ ਪੰਜ ਸਾਲ ਜੇ ਪਹਿਲਾਂ ਗੱਲ ਕਰੀ, ਟੌਪ ਤੇ ਸੀਗੀ।
ਹਾਂ ਜੀ।
ਉਹ ਬਰੀਡ ਨੇ ਹੀ ਚਸਕਾ ਪਾਇਆ ਸੀ ਇਹ ਕੰਮ ਦਾ, ਕਿਉਂਕਿ ਉਸ ਟਾਈਮ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਦਾ ਮੁਰਗਾ ਸੇਲ ਹੋਇਆ ਸੀ ਉਹਦਾ।
ਠੀਕ ਹੈ ਜੀ। ਹੈਗਾ ਸੀਗਾ ਜੀ, ਹਾਂ।
ਅੱਜ ਉਹਦਾ ਮੁਰਗਾ ਪੰਜ ਸੌ ਰੁਪਏ ਦਾ ਹੀ ਬੜਾ ਮੁਸ਼ਕਲ ਵਿਕਦਾ।
ਠੀਕ ਹੈ ਜੀ।
ਠੀਕ ਹੈ ਜੀ, ਉਸ ਟਾਈਮ ਉਹਦਾ ਦੌਰ ਸੀਗਾ।
ਹੂੰ।
ਅੱਜ ਦਾ ਦੌਰ R I R Black Australorp ਦਾ, ਉਹਨਾਂ ਦੀ ਜਗ੍ਹਾ ਇਹਨੇ ਲੈ ਲਈ ਆ, ਕਿਉਂਕਿ ਉਹ ਆਂਡਾ ਬਹੁਤ ਘੱਟ ਦਿੰਦੀ ਸੀ ਬਰੀਡ, ਕੁਛ ਕੁ ਟਾਈਮ ਹੀ ਚੱਲੀ, ਦੋ ਕੁ ਸਾਲ ਹੀ ਲਾ ਲਓ ਚੱਲੀ ਉਹ।
ਬ ਠੀਕ ਹੈ ਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ। ਹੂੰ।
ਉਦੋਂ ਬਰੀਡ ਤੋਂ ਕੰਮ ਸਟਾਰਟ ਕਰਿਆ ਸੀਗਾ ਤੇ ਉਦੋਂ ਇੰਨਾ ਨਹੀਂ ਸੀਗਾ ਕਿ ਇਹ ਲਾਈਨ ਦੇ ਵਿੱਚ ਆਵਾਂਗੇ, ਲੇਕਿਨ ਜਦੋਂ ਕਹਿੰਦੇ ਕਿ ਬੰਦੇ ਦੀ ਜੇਬ ਗਰਮ ਹੁੰਦੀ ਆ ਤਾਂ ਫਿਰ ਉਹ ਆਪਣੇ ਆਪ ਹੀ ਉਹ ਕੰਮ ਵੱਲ ਧਿਆਨ ਦੇਣ ਲੱਗ ਜਾਂਦਾ।
ਹੂੰ। ਆਵਾਂਗੇ। ਹਾਂ। ਸਹੀ ਗੱਲ ਹੈ, ਸਹੀ ਗੱਲ ਹੈ, ਹਾਂ।
ਠੀਕ ਹੈ ਜੀ, ਇਸ ਕਰਕੇ ਇਹ ਲਾਈਨ ਦੇ ਵਿੱਚ ਆਏ।
ਠੀਕ ਹੈ। ਠੀਕ ਹੈ ਜੀ, ਪੈਸੇ ਆਉਂਦੇ ਰਹੇ, ਯਾਨੀ ਕਿ ਕੰਮ ਅੱਗੇ ਦੇ ਅੱਗੇ ਵੱਧਦਾ।
ਬਿਲਕੁਲ ਜੀ, ਬਿਲਕੁਲ, ਹਾਂ।
ਠੀਕ ਹੈ, ਰੋਕਿਆ ਤਾਂ ਨਹੀਂ ਕਿਸੇ ਨੇ?
ਉਹ
ਜੇ ਆਪਾਂ ਰੋਕਣ ਦੀ ਗੱਲਬਾਤ ਕਰੀਏ ਜੀ, ਕਿਸੇ ਨੇ ਕਿਹਾ ਹੋਵੇ ਵੀ ਕਿੱਧਰ ਪੈ ਗਿਆ?
ਦੇਖੋ ਜੀ, ਚੈਲੰਜ ਤਾਂ ਹਰ ਆਉਂਦੇ ਹੀ ਨੇ ਹਰ ਇੱਕ ਦੀ ਜ਼ਿੰਦਗੀ।
ਉਮਰ ਛੋਟੀ ਸੀ ਨਾ ਆਪਣੀ ਉਦੋਂ, ਬਿਨਾਂ ਬੱਚੇ ਸੀਗੇ ਇੱਕ ਲਗਭਗ ਨਾ ਵੀਹ ਕੁ ਸਾਲ ਦੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਬੱਚੇ ਸੀਗੇ, ਕੋਈ ਆਪਦੀ ਕੋਈ ਸੇਵ ਮਨੀ ਹੈ ਨਹੀਂ ਸੀ ਕੋਲ।
ਹੂੰ। ਹੂੰ। ਸੇ ਮਣੀ ਹੈ ਨਹੀਂ ਸੀਗੇ, ਘਰੋਂ ਦੀ ਸਾਰਾ ਕੁਛ।
ਠੀਕ ਹੈ ਜੀ, ਔਰ ਘਰੋਂ ਹੀ ਸੀ ਸਾਰਾ ਕੁਛ, ਤੇ ਜੇ ਕਹੀਏ ਕਿ ਘਰਦਿਆਂ ਕੋਲੋਂ ਉਹ ਵੀਹ ਸਾਲ ਦੀ ਉਮਰ ਦੇ ਵਿੱਚ ਦੋ ਤਿੰਨ ਲੱਖ ਰੁਪਏ ਮੰਗੀਏ, ਅਗਲਾ ਕਹਿੰਦਾ ਵੀ ਯਾਰ ਇਹਨੇ ਗਵਾਈ ਦੇਣਾ।
ਹੂੰ। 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 ਬਹੁਤ ਵੱਡੀ ਗੱਲ ਆ। ਗਵਾਹੀ ਦੇਣਾ।
ਠੀਕ ਹੈ ਜੀ, ਇਹ ਚੀਜ਼ ਸੀਗੀ ਉਦੋਂ ਵੀ ਤੇ ਬਟ ਫਿਰ ਵੀ ਚਲੋ ਸਾਥ ਦਿੱਤਾ।
ਹੂੰ। ਹੂੰ।
ਬਾਕੀ ਕਹਿਣ ਵਾਲਿਆਂ ਨੇ ਕਿਹਾ ਵੀ ਆ ਵੀ ਕੀ ਕਰਨ ਲੱਗੇ ਹੋ, ਪਰ ਅੱਜ ਉਹੀ ਕੰਮ ਨੂੰ ਸਲਾਉਂਦੇ ਨੇ ਕਿ ਹਾਂ ਬਹੁਤ ਵਧੀਆ ਆ ਜੀ।
ਹੂੰ। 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 ਠੀਕ ਹੈ ਜੀ। ਅੱਜ ਕਿਵੇਂ ਆ ਜੇ ਆਪਾਂ ਅੱਜ ਦੀ ਗੱਲਬਾਤ ਕਰੀਏ ਕੰਮ ਦੀ?
ਅੱਜ ਬਹੁਤ ਵਧੀਆ ਜੀ, ਸੰਤੁਸ਼ਟ ਆ ਕੰਮ ਤੋਂ।
ਹੂੰ।
ਤੇ ਇੱਕ ਹੁਣ ਇਹਨਾਂ ਹੀ ਕੰਮ, ਇਹੀ ਕੰਮ ਤੋਂ ਆਪਾਂ ਇੱਕ ਜਿਹੜਾ ਹੁਣ ਬਿਲਡਿੰਗ ਹੋਰ ਤਿਆਰ ਕਰਨ ਲੱਗੇ ਆ, ਉਹ ਬੜੀ ਵਧੀਆ ਇੱਕ ਅਲੱਗ ਤਰੀਕੇ ਨਾਲ ਤਿਆਰ ਕਰਾਂਗੇ।
ਹਾਂਜੀ,
ਤੇ ਇਹ ਕੰਮ ਤੋਂ ਸੰਤੁਸ਼ਟ ਹੋ ਕੇ ਉਧਰ ਪੈਸਾ ਇਨਵੈਸਟ ਕਰਿਆ ਆਪਾਂ ਤੇ ਬੜਾ ਵਧੀਆ ਚੱਲਦਾ ਜੀ।
ਠੀਕ ਹੈ। ਹੂੰ, ਸਹੀ ਗੱਲ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ ਹਾਂ ਜੀ।
ਰਿਸਕ ਤਾਂ ਨਹੀਂ ਹੈਗਾ ਕੋਈ ਜੇ ਜੇ ਤੁਸੀਂ ਗੱਲਬਾਤ ਕਰੀ ਵੀ ਉਧਰ ਲਗਭਗ ਤੀਹ ਤੋਂ ਪੈਂਤੀ ਲੱਖ ਰੁਪਇਆ ਲੱਗੂਗਾ।
ਨਹੀਂ ਨਹੀਂ ਨਹੀਂ, ਬੜੇ ਆਰਾਮ ਬੜੇ ਆਰਾਮ ਨਾਲ ਲੱਗੂਗਾ ਜੀ।
ਠੀਕ ਹੈ ਜੀ।
ਹਾਂ ਬਿਲਕੁਲ।
ਜਿਵੇਂ ਕੋਈ ਐਂ ਤਾਂ ਨਹੀਂ ਹੈਗਾ ਯਾਰ ਵੀ ਜੇ ਕੰਮ ਨਾ ਚੱਲਿਆ ਕਿ ਐਂ ਜੇ ਤਾਂ ਨਹੀਂ ਹੈਗਾ ਕੋਈ ਮਨ ਦੇ ਵਿੱਚ?
ਨਹੀਂ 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 ਜੀ, ਦੇਖੋ ਇੱਦਾਂ ਦਾ ਕੁਛ ਨਹੀਂ, ਕਿਉਂਕਿ ਹੁਣ ਕਾਫੀ ਟਾਈਮ ਹੋ ਗਿਆ ਕੰਮ ਕਰਦੇ ਨੂੰ, ਠੀਕ ਹੈ ਜੀ, ਤੇ ਕੋਈ ਐਡਾ ਖਾਸ ਰਿਸਕ ਹੈ ਨਹੀਂ।
ਹੂੰ, ਕਾਫੀ ਟਾਈਮ। ਹੂੰ,
ਦੇਖੋ ਹਰ ਇੱਕ ਕੰਮ ਦੇ ਵਿੱਚ ਰਿਸਕ ਥੋੜ੍ਹਾ ਬਹੁਤਾ ਤਾਂ ਚੱਕਣਾ ਪੈਂਦਾ ਆਪਾਂ ਨੂੰ, ਤਾਂ ਹੀ ਆਪਾਂ ਸਕਸੈਸਫੁਲ ਹੋਵਾਂਗੇ ਉਸ ਕੰਮ ਦੇ ਵਿੱਚ।
ਚੱਕਣਾ ਪੈਂਦਾ ਹੈ। ਠੀਕ ਹੈ ਜੀ।
ਲੇਕਿਨ ਫਿਰ ਵੀ ਆਪਾਂ ਕਹੀਏ ਕਿ ਜਿਹਨੇ ਵੀ ਨਵਾਂ ਕੰਮ ਕਰਨਾ, ਇਸ ਤੋਂ ਸਸਤਾ ਕੰਮ ਤੇ ਇੰਨੀ ਜਲਦੀ ਇਨਕਮ ਦੇਣ ਵਾਲਾ ਕੰਮ ਹੋਰ ਕੋਈ ਨਹੀਂ ਹੈਗਾ ਜੀ।
ਹੂੰ ਹੂੰ, ਠੀਕ ਹੈ ਜੀ। ਇਨਕਮ ਹੈ ਕਿੰਨੀ ਹੈ ਇਹਦੇ ਵਿੱਚ? ਜੇ ਆਪਾਂ ਇਨਕਮ ਦੀ ਗੱਲਬਾਤ ਕਰੀਏ, ਸਾਲ ਦੇ ਵਿੱਚ ਕਿੰਨੇ ਰੁਪਏ ਕਮਾ ਸਕਦੇ ਆ ਹਜ਼ਾਰ ਰੱਖ ਕੇ?
ਦੇਖੋ ਜੀ, ਜੇ ਕੋਈ ਹਜ਼ਾਰ ਬਰਡ ਪਾਉਂਦਾ, ਹਜ਼ਾਰ ਦੇ ਵਿੱਚੋਂ ਪ੍ਰੋਪਰ ਸਾਰੀ ਮੁਰਗੀ ਨਹੀਂ ਨਿਕਲਣੀ।
ਹਾਂਜੀ। ਨਹੀਂ, ਠੀਕ ਹੈ ਜੀ।
ਸੱਠ ਚਾਲੀ ਦੀ ਰੇਸ਼ੋ ਮੰਨ ਲਓ ਕਿ ਸੱਠ ਪਰਸੈਂਟ ਮੁਰਗੀ ਆ ਗਈ ਤੇ ਚਾਲੀ ਪਰਸੈਂਟ ਆਪਣਾ ਮੁਰਗਾ ਆ ਗਿਆ, ਠੀਕ ਹੈ ਜੀ।
ਠੀਕ ਹੈ ਜੀ।
ਔਰ ਮੁਰਗਾ ਚਾਰ ਮਹੀਨੇ ਦੇ ਵਿੱਚ ਰੈਡੀ ਹੋ ਜਾਂਦਾ ਤਕਰੀਬਨ ਸੇਲ ਕਰਨ ਲਈ ਦੋ ਕਿਲੋ ਦਾ।
ਠੀਕ ਹੈ ਜੀ। ਠੀਕ ਹੈ ਜੀ। ਹੂੰ
ਤੇ ਉਸ ਮੁਰਗੇ ਨੂੰ ਆਪਾਂ ਚਾਰ ਮਹੀਨਿਆਂ ਦੇ ਵਿੱਚ ਵੇਚ ਕੇ ਜਿੰਨਾ ਕੁ ਖਰਚਾ ਆਪਾਂ ਹਜ਼ਾਰ ਬਰਡ ਦੇ ਉੱਤੇ ਕਰਿਆ ਆ, ਉਹ ਆਪਾਂ ਪੂਰਾ ਕਰ ਸਕਦੇ ਹਾਂ, ਠੀਕ ਹੈ ਜੀ।
ਹੂੰ ਹੂੰ, ਪੂਰਾ ਕਰ ਸਕਦੇ ਹਾਂ।
ਅਸੀਂ ਕਰ ਕਰਦੇ ਹੀ ਇਹ ਕੰਮ ਮਾਡਲ ਨਾਲ ਕੰਮ, ਠੀਕ ਹੈ ਜੀ, ਕਿ ਮੁਰਗਾ ਹੁੰਦਾ ਸਾਡਾ ਟਾਰਗੇਟ ਕਿ ਮੁਰਗੇ ਤੋਂ ਵੇਚ ਕੇ ਅਸੀਂ ਸਾਰੇ ਪੈਸੇ ਪੂਰੇ ਕਰਨੇ ਹੁੰਦੇ ਆ ਜੋ ਖਰਚਾ ਸਾਡਾ ਹੋਇਆ ਹੁੰਦਾ।
ਠੀਕ ਹੈ। ਠੀਕ ਹੈ ਜੀ। ਪੂਰੇ ਕਰ ਲਈਏ। ਠੀਕ ਹੈ ਜੀ।
ਇੱਕ ਹਜ਼ਾਰ ਬਰਡ ਦੇ ਉੱਤੇ ਢਾਈ ਤੋਂ ਤਿੰਨ ਲੱਖ ਰੁਪਏ ਲੱਗਣਾ ਜੀ, ਔਰ ਇੰਨੇ ਕੁ ਦਾ ਆਪਣਾ ਮੁਰਗਾ ਚਾਰ ਸੌ ਪੰਜ ਸੌ ਮੁਰਗਾ ਇੰਨੇ ਦਾ ਸੇਲ ਹੋ ਜਾਣਾ ਆਪਣਾ, ਠੀਕ ਹੈ ਜੀ।
ਹੂੰ, ਠੀਕ ਹੈ ਜੀ।
ਔਰ ਹੁਣ ਆ ਗਈ ਮੁਰਗੀ, ਮੁਰਗੀ ਆਪਣੀ ਪ੍ਰੋਪਰ ਤਰੀਕੇ ਨਾਲ ਫ੍ਰੀ ਹੋ ਚੁੱਕੀ ਹੈ, ਠੀਕ ਹੈ ਜੀ।
ਹੂੰ, ਮੁਰਗੀ ਫ੍ਰੀ ਹੋ ਗਈ। ਠੀਕ ਹੈ ਜੀ।
ਮੁਰਗੀ ਦਾ ਜਿਹੜੇ ਆਂਡਾ ਆਉਣਾ ਉਹ ਆਪਣੀ ਇਨਕਮ ਹੈ।
ਠੀਕ ਹੈ।
ਛੇ ਸੌ ਮੁਰਗੀ ਤੁਸੀਂ ਪੰਜ ਸੌ ਆਂਡਾ ਨਹੀਂ ਲਾਉਣਾ, ਆਪਾਂ ਸਾਢੇ ਪੰਜ ਸੌ ਨਹੀਂ ਲਾਉਣਾ, ਇੱਕ ਚਾਰ ਸੌ ਅੰਡਾ ਮੰਨ ਕੇ ਚੱਲਦੇ ਹਾਂ ਕਿ ਇਹ ਦਿੰਦੀ ਹੈ, ਠੀਕ ਹੈ ਜੀ, ਕਿਉਂਕਿ ਨਵੇਂ ਫਾਰਮਰ ਇੰਨਾ ਕੀ ਲੈ ਸਕਣਗੇ।
ਹੂੰ ਹੂੰ, ਠੀਕ ਹੈ ਜੀ।
ਚਾਰ ਸੌ ਆਂਡਾ ਦਸ ਰੁਪਏ ਦੇ ਹਿਸਾਬ ਨਾਲ ਚਾਰ ਹਜ਼ਾਰ ਦਾ ਡੇਲੀ ਵਿਕਦਾ, ਡੇਲੀ ਵਿਕਦਾ।
ਚਾਰ ਹਜ਼ਾਰ ਦਾ ਡੇਲੀ ਵਿਕ ਰਿਹਾ।
ਦੋ ਹਜ਼ਾਰ ਖਰਚਾ ਕੱਢ ਦਿਓ, ਇੰਨਾ ਆਉਂਦਾ ਨਹੀਂ, ਫਿਰ ਵੀ ਤੁਸੀਂ ਦੋ ਹਜ਼ਾਰ ਖਰਚਾ ਕੱਢ ਦਿਓ, ਦੋ ਹਜ਼ਾਰ ਪਿੱਛੇ ਰਹਿ ਗਿਆ।
ਠੀਕ ਹੈ। ਹਾਂ, ਠੀਕ ਹੈ ਜੀ। ਹੂੰ,
ਜੇ ਤੀਹ ਨਾਲ ਆਪਾਂ ਗੁਣਾ ਕਰਦੇ ਹਾਂ ਤਾਂ ਸੱਠ ਹਜ਼ਾਰ ਰੁਪਏ ਮਹੀਨਾ ਬਣ ਗਿਆ, ਮਹੀਨਾ ਬਣ ਗਿਆ।
ਸੱਠ ਹਜ਼ਾਰ ਰੁਪਏ ਮਹੀਨਾ। ਠੀਕ ਹੈ, ਵੱਡੀ ਇਨਕਮ ਆ।
ਘੱਟ ਤੋਂ ਘੱਟ ਜੀ। ਆਪਾਂ ਆਂਡਾ ਵੀ ਘੱਟ ਲਾਇਆ, ਆਂਡੇ ਦਾ ਰੇਟ ਵੀ ਘੱਟ ਲਾਇਆ, ਠੀਕ ਹੈ ਜੀ।
ਹਾਂ। ਹੂੰ, ਰੇਟ ਵੀ ਘੱਟ ਲਾਇਆ ਜੀ।
ਇਸ ਤੋਂ ਥੱਲੇ ਤਾਂ ਮੈਂ ਕਹਿੰਦਾ ਕਿ ਅਗਰ ਜੇ ਪੰਜਾਹ ਵੀ ਬਣਦਾ ਤਾਂ ਮਾੜਾ ਨਹੀਂ ਕੋਈ, ਠੀਕ ਹੈ ਜੀ।
ਹੂੰ, ਮਾੜਾ ਨਹੀਂ ਹੈ।
ਇਹਨੂੰ ਆਪਾਂ ਵਧਾ ਸਕਦੇ ਹਾਂ, ਇਸ ਤੋਂ ਥੱਲੇ ਕਹੀਏ ਪੰਜਾਹ ਤੋਂ ਪੰਤਾਲੀ, ਮੈਂ ਕਹਿੰਦਾ ਵੀ ਪੰਜਾਹ ਤੋਂ ਪਲੱਸ ਹੀ ਬਣਦਾ, ਠੀਕ ਹੈ ਜੀ, ਕਿਉਂਕਿ ਘੱਟ ਤੋਂ ਘੱਟ ਰੇਟ ਲਾਇਆ ਆਪਾਂ, ਪੰਦਰਾਂ ਦੀ ਗੱਲ ਨਹੀਂ ਕਰੀ ਆਂਡੇ ਦੇ, ਵੀਹ ਦੀ ਗੱਲ ਨਹੀਂ ਕਰੀ, ਆਪਾਂ ਦਸ ਰੁਪਏ ਨਾਰਮਲੀ ਆਂਡੇ ਦੀ ਗੱਲ ਕਰੀ ਹੈ।
ਹੂੰ ਹੂੰ, ਪਲੱਸ ਹੀ ਬਣੂਗਾ ਜੀ। ਠੀਕ ਹੈ ਜੀ। ਹੂੰ ਹੂੰ, ਠੀਕ ਹੈ ਜੀ।
ਤਾਂ ਕੋਈ ਵੀ ਛੋਟਾ ਕਿਸਾਨ ਦੋ ਢਾਈ ਲੱਖ ਰੁਪਇਆ ਲਾ ਕੇ ਪੰਜਾਹ ਸੱਠ ਹਜ਼ਾਰ ਰੁਪਏ ਮਹੀਨਾ ਬੜੇ ਆਰਾਮ ਨਾਲ ਬਣਾ ਸਕਦਾ।
ਬਹੁਤ ਵੱਡੀ ਇਨਕਮ ਆ ਜੇ ਦੇਖਿਆ ਜਾਵੇ, ਹੈ ਨਾ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਜੀ। ਹੁੰਦਾ ਕੀ ਕੀ ਆਪਣੇ ਕੋਲ ਇਸ ਟਾਈਮ ਵੇਚਣ ਦੇ ਵਾਸਤੇ ਜੇ ਗੱਲਬਾਤ ਕਰੀਏ?
ਵੇਚਣ ਵਾਸਤੇ ਆਪਣੇ ਕੋਲ ਦੇਖੋ ਜੀ, ਸਰਦੀ ਦੇ ਵਿੱਚ ਤਿਆਰ ਮੁਰਗੀ ਮਿਲ ਜਾਂਦੀ ਹੈ, ਔਰ ਗਰਮੀ ਦੇ ਵਿੱਚ ਜਨਵਰੀ ਤੋਂ ਲੈ ਕੇ ਸਤੰਬਰ ਅਕਤੂਬਰ ਤੱਕ ਬੱਚਾ ਮਿਲ ਜਾਂਦਾ।
ਠੀਕ ਹੈ ਜੀ। ਹੂੰ, ਠੀਕ ਹੈ। ਬੱਚਾ।
ਹਰ ਇੱਕ ਬਰੀਡ ਦਾ ਜਿਹੜਾ ਵੀ ਬੱਚਾ ਚਾਹੀਦਾ ਹੋਵੇ ਕਿਸੇ ਨੂੰ ਵੀ, ਕਿੱਥੇ ਵੀ ਚਾਹੀਦਾ ਹੋਵੇ, ਪਹੁੰਚ ਹੋ ਜਾਂਦੀ ਹੈ ਜੀ, ਆਲ ਓਵਰ ਇੰਡੀਆ।
ਠੀਕ ਠੀਕ ਹੈ। ਠੀਕ ਹੈ, ਬੱਚਾ ਆਪਣਾ ਹੋਊਗਾ ਜੇ ਗੱਲਬਾਤ ਕਰੀਏ। ਹੈਂ ਜੀ।
ਬਿਲਕੁਲ ਜੀ।
ਜੀ।
ਇਹ ਪੇਰੈਂਟ ਬਰਡ ਹੈ ਜੀ, ਔਰ ਇਹਦਾ ਹੀ ਬੱਚਾ ਹੋਊਗਾ ਅੱਗੇ, ਇਹਦਾ ਹੀ ਬੱਚਾ ਹੋਊਗਾ।
ਹਾਂਜੀ। ਇਹਦਾ ਹੀ ਬੱਚਾ ਹੋਊਗਾ। ਠੀਕ ਹੈ ਜੀ, ਗਾਰੰਟੀ ਹੋਊਗੀ ਆਪਣੀ ਇਸ ਚੀਜ਼ ਦੀ?
ਗਰੰਟੀ ਹੋਊਗੀ ਜੀ ਪੂਰੀ। ਜੇ ਆਰ I R breed ਨਾ ਨਿਕਲੇ ਤਾਂ ਆਪਣੀ ਜ਼ਿੰਮੇਵਾਰੀ ਹੈ ਜੀ ਫੁੱਲ।
ਠੀਕ ਹੈ ਜੀ।
ਆਪਾਂ ਔਨ ਰਿਕਾਰਡ ਵੀਡੀਓ ਦੇ ਵਿੱਚ ਵੀ ਕਹਿ ਰਹੇ ਹਾਂ ਕਿ ਆਰ I R breed ਨਾ ਨਿਕਲੇ ਆਪਾਂ ਜ਼ਿੰਮੇਦਾਰ ਹਾਂ, ਕਿਉਂਕਿ ਇਹਦਾ ਹੀ ਅੰਡਾ ਆਪਾਂ ਮਸ਼ੀਨ ਦੇ ਵਿੱਚ ਲਾਉਣਾ, ਆਪਾਂ ਨੂੰ ਤਸੱਲੀ ਆ ਪੂਰੀ।
ਠੀਕ ਹੈ ਜੀ। ਠੀਕ ਹੈ, ਤਸੱਲੀ ਹੈ ਜੀ।
ਜੇ ਆਪਾਂ ਅੰਡਾ ਕਿਸੇ ਕੋਲ ਲੈ ਕੇ ਲਾਉਣਾ ਹੋਵੇ ਤਾਂ ਇੰਨੀ ਗੱਲ ਵੱਡੀ ਕਹੀ ਨਹੀਂ ਜਾਂਦੀ ਜੀ।
ਹੂੰ। ਸਹੀ ਗੱਲ ਹੈ ਜੀ।
ਇਸ ਕਰਕੇ ਆਪਾਂ ਨੂੰ ਪਿਓਰਟੀ ਦੀ ਪੂਰੀ ਗਰੰਟੀ ਆ।
ਠੀਕ ਹੈ ਜੀ। ਠੀਕ ਹੈ।
ਐਗ ਲੈਣੇ, ਐਗ ਪ੍ਰੋਡਕਸ਼ਨ ਲੈਣੀ, ਉਹ ਕਸਟਮਰ ਦੇ ਹੱਥ 'ਚ ਆ, ਠੀਕ ਹੈ ਜੀ।
ਹੂੰ। ਹੂੰ। ਠੀਕ ਹੈ ਜੀ। ਹਾਂ, ਉਹ ਤਾਂ ਉਹਦੀ ਉਹ ਮਿਹਨਤ ਆ ਅਗਲੇ ਦੀ ਵੀ।
ਹਾਂ, ਉਹ ਉਹਦੇ ਹੱਥ 'ਚ ਆ ਕਿ ਉਹ ਕੀ ਪਾਉਂਦਾ, ਉਹਨੂੰ ਕੀ ਲੈਂਦਾ, ਠੀਕ ਹੈ ਜੀ।
ਹਾਂ, ਠੀਕ ਹੈ ਜੀ।
ਔਰ ਪਾਲਣ ਦੀ ਗੱਲ ਆ ਗਈ, ਕਈ ਹੁਣ ਵੀਰ ਕਹਿੰਦੇ ਆ ਕਿ ਬੱਚਾ ਲੈ ਗਏ ਆ, ਮਰ ਗਿਆ, ਠੀਕ ਹੈ ਜੀ।
ਹੂੰ। ਹੂੰ।
ਇਹ ਗੱਲ ਸਾਰੀ ਪਾਲਣ ਦੇ ਉੱਤੇ ਡਿਪੈਂਡ ਕਸਟਮਰ ਦੇ ਉੱਤੇ ਕਰਦੀ ਹੈ ਕਿ ਉਹ ਕਿਸ ਤਰੀਕੇ ਨਾਲ ਪਾਲਦਾ ਉਹਨੂੰ, ਠੀਕ ਹੈ ਜੀ।
ਹੂੰ। ਠੀਕ ਹੈ। ਠੀਕ ਹੈ ਜੀ।
ਆਪਾਂ ਬੱਚਾ ਦੇਣਾ ਲਾਈਵ ਬਰਡ ਆ, ਇੱਕ ਦਿਨ ਦਾ ਬੱਚਾ ਆ, ਕੋਈ ਦੋ ਦਿਨ ਦਾ ਲਵੇ, ਪੰਜ ਦਿਨ ਦਾ, ਦਸ ਦਿਨ ਦਾ, ਜਿੰਨੇ ਦਿਨ ਦਾ ਵੀ ਲਵੇ ਆਪਾਂ ਤਿਆਰ ਕਰਕੇ ਦੇ ਦਈਦਾ।
ਹੂੰ। ਠੀਕ ਹੈ ਜੀ।
ਲੇਕਿਨ ਪਾਲਣਾ ਕਸਟਮਰ ਨੇ ਆ ਕਿ ਨੌਲੇਜ ਲੈ ਕੇ ਤਰੀਕੇ ਨਾਲ ਕੰਮ ਕਰੇ ਤਾਂ ਬੱਚਾ ਵਧੀਆ ਤਰੀਕੇ ਨਾਲ ਪਲੂਗਾ।
ਠੀਕ ਹੈ ਜੀ। ਹੂੰ।
ਸਾਡੇ ਫਾਰਮ 'ਤੇ ਦੋ ਵਾਰੀ ਆਵੇ, ਚਾਰ ਵਾਰੀ ਆਵੇ, ਪੰਜ ਵਾਰੀ ਆਵੇ, ਠੀਕ ਹੈ ਜੀ, ਆਪਾਂ ਜਿੰਨੀ ਵੀ ਨੌਲੇਜ ਦੇ ਸਕਦੇ ਹਾਂ ਉਹਨੂੰ ਦੇਵਾਂਗੇ।
ਠੀਕ ਹੈ। ਹੂੰ। ਠੀਕ ਹੈ। ਠੀਕ ਹੈ ਜੀ।
ਕੰਮ ਜਾਣਕਾਰੀ ਲੈ ਕੇ, ਥੋੜ੍ਹੀ ਜਿਹੀ ਨੌਲੇਜ ਲੈ ਕੇ ਫਿਰ ਸ਼ੁਰੂ ਕਰੇ, ਬਿਨਾਂ ਨੌਲੇਜ।
ਹੂੰ। ਠੀਕ ਹੈ ਜੀ। ਟ੍ਰੇਨਿੰਗ ਵਗੈਰਾ ਹੁੰਦੀ ਹੈ ਆਪਣੇ ਕੋਲ, ਜੇ ਆਪਾਂ ਟ੍ਰੇਨਿੰਗ ਦੀ ਗੱਲਬਾਤ ਕਰੀਏ ਜੀ?
ਹਾਂਜੀ ਹਾਂ, ਆਪਣੇ ਟ੍ਰੇਨਿੰਗ ਹੁਣ ਅਪ੍ਰੈਲ ਦੇ ਵਿੱਚ ਸ਼ੁਰੂ ਕਰਾਂਗੇ ਜੀ ਆਪਾਂ, ਪਹਿਲਾਂ ਵੀ ਬੈਚ ਲਾਏ ਆ।
ਠੀਕ ਹੈ ਜੀ।
ਹੁਣ ਅਪ੍ਰੈਲ ਦੇ ਵਿੱਚ ਸ਼ੁਰੂ ਕਰਕੇ ਹਰ ਮਹੀਨੇ ਕੋਸ਼ਿਸ਼ ਕਰਿਆ ਕਰਾਂਗੇ ਕਿ ਦੋ ਜਾਂ ਤਿੰਨ ਬੈਚ ਲਾਇਆ ਕਰੀਏ ਹਰ ਮਹੀਨੇ।
ਠੀਕ ਆ। ਹੂੰ। ਸਹੀ ਹੈ। ਹੂੰ।
ਵੈਸੇ ਇੱਕ ਮਹੀਨੇ 'ਚ ਇੱਕ ਬੈਚ ਹੁੰਦਾ ਆਪਣਾ, ਅਤੇ ਕਿਉਂਕਿ ਹੁਣ ਲੋਕਾਂ ਦੀ ਜਿਵੇਂ ਟ੍ਰੇਨਿੰਗ ਵਾਲਿਆਂ ਦੇ ਫੋਨ ਬਹੁਤ ਆਉਂਦੇ ਨੇ ਕਿ ਅਸੀਂ ਆਉਣਾ, ਕਿਉਂਕਿ ਟਾਈਮ ਵੀ ਇੱਕ ਦਿਨ ਦਾ ਹੁੰਦਾ ਸੀ, ਜ਼ਿਆਦਾ ਕੋਈ ਲੰਮੀ ਚੌੜੀ ਟ੍ਰੇਨਿੰਗ ਨਹੀਂ ਰੱਖਦੇ, ਇੱਕ ਦਿਨ ਦੀ ਟ੍ਰੇਨਿੰਗ ਹੁੰਦੀ ਹੈ ਜੀ ਆਪਣੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹੂੰ, ਠੀਕ ਆ।
ਔਰ ਫਾਰਮ ਦੇ ਉੱਤੇ ਰਹਿਣ ਸਹਿਣ, ਖਾਣ ਪੀਣ ਦਾ ਸਾਰਾ ਪ੍ਰਬੰਧ ਹੁੰਦਾ ਜੀ ਆਪਣੇ ਕੋਲ, ਠੀਕ ਹੈ ਜੀ।
ਹੂੰ। ਠੀਕ ਹੈ ਜੀ।
ਅਤੇ ਕੋਈ ਵੀ ਆ ਕੇ ਟ੍ਰੇਨਿੰਗ ਲੈ ਸਕਦਾ। ਅਪ੍ਰੈਲ ਦੇ ਤੋਂ ਆਪਾਂ ਸੈਸ਼ਨ ਸ਼ੁਰੂ ਕਰਾਂਗੇ ਜੀ।
ਠੀਕ ਹੈ ਜੀ। ਫੀਸ ਹੁੰਦੀ ਹੈ ਉਹਦੀ ਜਾਂ ਫਿਰ ਕਿਵੇਂ, ਕੀ ਗੱਲਬਾਤ ਹੁੰਦੀ ਹੈ?
ਜੀ ਹਾਂ, ਫੀਸ ਹੁੰਦੀ ਹੈ ਜੀ ਦੋ ਕੁ ਹਜ਼ਾਰ ਰੁਪਏ ਫੀਸ ਆਪਾਂ ਲੈਂਦੇ ਹਾਂ, ਕਿਉਂਕਿ ਉਹਦੇ 'ਚ ਨੋਰਮਲ ਫੀਸ ਹੈ ਜੀ।
ਠੀਕ ਹੈ, ਤੇ ਨਾਰਮਲ ਫੀਸ ਆ ਜਦ ਦੇਖਿਆ ਜਾ।
ਉਹਦੇ 'ਚ ਦੇਖੋ ਸਵੇਰ ਦਾ ਖਾਣਾ, ਦੁਪਹਿਰ ਦਾ ਖਾਣਾ, ਫਿਰ ਸ਼ਾਮ ਦਾ ਵੀ ਉੱਚ ਹੁੰਦਾ, ਕਿਸੇ ਨੇ ਰਹਿਣਾ ਤਾਂ ਕਮਰਾ ਵੀ ਹੁੰਦਾ ਜੀ, ਔਰ ਰਾਤ ਦਾ ਖਾਣਾ, ਫਿਰ ਅਗਲੇ ਦਿਨ ਜਦੋਂ ਜਾਣਾ ਸਵੇਰ ਦਾ ਫੇਰ ਹੋ ਗਿਆ, ਪੰਜ ਟਾਈਮ ਦਾ ਖਾਣਾ ਹੋ ਗਿਆ ਜੀ।
ਹਾਂਜੀ। ਹੂੰ। ਠੀਕ ਹੈ ਜੀ। ਠੀਕ ਹੈ, ਤੇ ਰਹਿਣਾ ਜੀ। ਠੀਕ ਹੈ ਜੀ। ਫਿਰ ਫਿਰ ਖਾਣਾ। ਠੀਕ ਹੈ ਜੀ, ਪੰਜ ਟਾਈਮ ਦਾ ਖਾਣਾ ਹੋ ਜੀ ਲਗਭਗ। ਠੀਕ
ਰਹਿਣ ਦਾ ਇੱਕ ਰੂਮ ਦਾ ਚਾਰਜ ਹੀ ਆਪਾਂ ਇੱਕ ਨੋਰਮਲੀ ਹਜ਼ਾਰ ਪੰਦਰਾਂ ਸੌ ਰੁਪਏ ਹੁੰਦਾ, ਠੀਕ ਹੈ ਜੀ।
ਹਜ਼ਾਰ ਰੁਪਏ। ਠੀਕ ਹੈ ਜੀ।
ਫਿਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਪ੍ਰੈਕਟੀਕਲੀ ਜਾਣਕਾਰੀ ਦੇਣੀ ਆ ਫਾਰਮ ਦੇ ਉੱਤੇ ਕਿ ਫ- ਕਿਵੇਂ ਬਰਡ ਨੂੰ ਰੱਖਣਾ, ਫਾਰਮ ਦੇ ਵਿੱਚ ਜਾ ਕੇ ਪ੍ਰੈਕਟੀਕਲੀ ਜਾਣਕਾਰੀ ਦੇਵਾਂਗੇ ਉਹਨਾਂ ਨੂੰ ਜੀ।
ਸਹੀ ਹੈ। ਹੂੰ। ਹੂੰ। ਠੀਕ ਹੈ ਜੀ। ਲੈ ਵੀ ਮਿੱਤਰੋ, ਜੇ ਕੋਈ ਵੀ ਮੇਰਾ ਵੀਰ ਬਾਈ ਕੰਮ ਕਰਨਾ ਚਾਹੁੰਦਾ ਤਾਂ ਸਕਰੀਨ ਦੇ ਉੱਪਰ ਨੰਬਰ ਹੈਗੇ ਨੇ ਤੇ ਤੁਸੀਂ ਆਪਦਾ ਕੰਮ ਬਾਈ ਜੀ ਕਰ ਸਕਦੇ ਹੋ। ਬੱਚੇ, ਆਂਡੇ, ਮੁਰਗੇ, ਮੁਰਗੀਆਂ ਤੁਸੀਂ ਕੁਛ ਵੀ ਵੀਰ ਤੋਂ ਆ ਕੇ ਲੈ ਕੇ ਜਾ ਸਕਦੇ ਹੋ। ਆਉਣਾ ਕਿੱਥੇ ਪਊਗਾ ਜੇ ਆਪਾਂ ਆਉਣ ਦੀ ਗੱਲਬਾਤ ਕਰ ਲਈਏ ਜੀ?
ਜੀ ਆਉਣਾ ਜੀ ਵੈਸੇ ਤਾਂ Poultry King Patiala ਸਰਚ ਕਰ ਲਿਓ ਜੀ, ਆਪਣੀ ਲੋਕੇਸ਼ਨ ਆ ਜੂਗੀ।
ਠੀਕ ਹੈ ਜੀ।
ਬਾਕੀ ਦੇਵੀਗੜ੍ਹ ਰੋਡ ਭੁੰਨਰਹੇੜੀ ਆਪਣਾ ਫਾਰਮ ਹੈ ਜੀ, ਉੱਥੇ ਆ ਕੇ ਆਪਾਂ ਨੂੰ ਕਾਲ ਕਰ ਸਕਦੇ ਆ।
ਠੀਕ ਹੈ ਜੀ।
ਹਰ ਟਾਈਮ ਆਪਣੇ ਕੋਲ ਬੱਚਾ ਅਵੇਲੇਬਲ ਹੁੰਦਾ।
ਠੀਕ ਹੈ ਜੀ।
ਜੇ ਕਿਸੇ ਨੂੰ ਜ਼ਿਆਦਾ ਕੁਆਂਟੀਟੀ ਦੇ ਵਿੱਚ ਚਾਹੀਦਾ ਤਾਂ ਪੰਦਰਾਂ ਤੋਂ ਵੀਹ ਦਿਨ ਪਹਿਲਾਂ ਬੁੱਕ ਕਰਵਾ ਕੇ ਆਪਣਾ ਬੱਚਾ ਲਿਜਾ ਸਕਦੇ ਨੇ ਜੀ।
ਠੀਕ ਹੈ ਜੀ।
ਜੀ
ਠੀਕ ਹੈ ਬਈ, ਧੰਨਵਾਦ ਜੀ।
ਧੰਨਵਾਦ ਜੀ।
ਲੈ ਵੀ ਵੀ ਮਿੱਤਰੋ, ਵੀਡੀਓ ਕਿਵੇਂ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ।